ਦਿਨ ਦੀ।
ਜੀ ਅੱਜ ਹੀ ਛੇ ਸੂਈ ਕਰਮਾਈ ਸਾਢੇ ਕੁ ਤਿੰਨ ਵਜੇ, ਇਹਨੇ ਛੇ ਵਜੇ ਤੱਕ ਜੇਜੂਰ ਪਾ ਗਏ, ਕੰਪਲੀਟ ਹੋ ਗਈ।
ਓਕੇ, ਠੀਕ ਹੈ ਜੀ।
ਹਾਂ, ਠੰਡੀ ਬਹੁਤ, ਚੁਆਈ ਵੀ ਬਹੁਤ ਸਾਫ ਆ ਜੀ।
ਆਹ ਦੇਖੋ ਜੀ, ਕਰੋ ਚੈੱਕ। ਠੀਕ ਆ ਜੀ। ਸੋ ਅੱਜ ਮਾਰਨਿੰਗ ਸੂਈ ਹੈ, ਜੇਰ ਪਾ ਦਿੱਤੀ ਇਹਨੇ।
ਹਾਂਜੀ ਹਾਂਜੀ।
ਆ ਦੋ ਦੋ ਚਾਰ ਚਾਰ ਧਾਰਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਠੀਕ ਆ, ਚਲ ਠੀਕ ਆ। ਮਗਰ ਬੱਚੀ ਹੈ। ਅੱਛਾ ਲਓ ਵੀ, ਦੋਵੇਂ ਬਿਲਕੁਲ ਤਾਜ਼ੀਆਂ ਨੇ, ਦੋ ਮਗਰ ਬੱਚੇ ਮੇਲ ਕਾਫ ਆ।
ਨਹੀਂ, ਬੱਚਾ ਦੋਵਾਂ ਦੇ ਮਗਰ ਬੱਚੇ ਜੀ ਦੋ ਫਿਰ।
ਠੀਕ ਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਵਾਕਈ ਬੜਾ
ਦੋਸਤੋ ਅੱਜ ਪਹੁੰਚ ਚੁੱਕੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਇਹਨਾਂ ਬੱਚਾ ਨਾਲ ਹੀ ਹੋਈ ਮੈਂ ਮਗਰੋਂ ਲਾ ਲਾਂਗੇ ਬੱਚਾ।
ਅੱਜ ਵੀਰ ਸਤਨਾਮ ਸਿੰਘ ਹੋਣਾ ਦੇ ਕੋਲੋਂ ਦੋਸਤੋ ਆਪਾਂ ਤੁਹਾਨੂੰ ਟੋਟਲ ਜੇ ਨਗਾਂ ਦੀ ਗੱਲ ਕਰੀਏ ਤਾਂ ਤਕਰੀਬਨ ਕੋਈ ਛੇ ਸੱਤ ਸੱਤ ਅੱਠ ਨਗ ਦਿਖਾਉਣੇ ਆ। ਤਕਰੀਬਨ ਕੋਈ ਚਾਰ ਕੀ ਵਹਿੜਾਂ ਨੇ ਤੇ ਚਾਰ ਕ ਮੱਝਾਂ ਹੋਣਗੀਆਂ। ਤੋਕੜ ਮੱਝਾਂ ਵੀ ਹੈਗੀਆਂ ਨੇ ਵਿੱਚ, ਕੁਝ ਕੁ ਉੱਚੇ ਬੱਚੇ ਦੇ ਵਿੱਚ ਕਹਿ ਲਓ, ਚਾਹੇ ਕੁਝ ਕੁ ਬਗੈਰ ਬੱਚੇ ਤੁਹਾਨੂੰ ਮਾਲ ਦਿਖਾ ਦਿਆਂਗੇ। ਵਿੱਚ ਇੱਧਰ ਬਿਲਕੁਲ ਸੱਜਰ ਤਾਜ਼ੀਆਂ ਵਹਿੜਾਂ ਵੀ ਸੂਈਆਂ ਨੇ। ਇੱਕ ਤਕਰੀਬਨ ਕੋਈ ਤੋਕੜ ਗੱਭਣ ਵਹਿੜ ਵੀ ਤੁਹਾਨੂੰ ਦਿਖਾ ਦਿਆਂਗੇ। ਠੀਕ ਹੈ ਜੀ। ਤਕਰੀਬਨ ਇਸ ਤਰ੍ਹਾਂ ਦਾ ਜਿਹੜਾ ਰਲਦਾ ਮਿਲਦਾ ਮਾਲ ਅੱਜ ਵੀਰ ਸਤਨਾਮ ਸਿੰਘ ਉਹਨਾਂ ਦੇ ਘਰੋਂ ਦਿਖਾਵਾਂਗੇ। ਇੱਕ ਹੁਣ ਕੁਝ ਕੁ ਸਮਾਂ ਪਹਿਲਾਂ ਇਹਨਾਂ ਨੇ ਨੀਲੀ ਰਾਵੀ ਦੀ ਇੱਕ ਝੋਟੀ ਇਹ ਮੱਝ ਸੇਲ ਕੀਤੀ ਆ, ਇਹ ਵਿਕ ਚੁੱਕੀ ਆ। ਮਾਲ ਤਕਰੀਬਨ ਚਲੋ ਹਰੇਕ ਵੈਰਾਈਟੀ ਹਰੇਕ ਕੁਆਲਿਟੀ ਦੇ ਵਿੱਚ ਆਉਂਦਾ ਰਹਿੰਦਾ ਇਸ ਕਿੱਲੇ ਤੇ। ਵਹਿੜਾਂ, ਮੱਝਾਂ, ਝੋਟੀਆਂ ਹਰੇਕ ਤਰ੍ਹਾਂ ਦਾ ਪਸ਼ੂ ਆਉਂਦਾ ਰਹਿੰਦਾ। ਬਾਕੀ ਸੰਪਰਕ ਤੁਸੀਂ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਤੁਸੀਂ ਲੈਂਦੇ ਰਿਹਾ ਕਰੋ। ਠੀਕ ਆ ਜੀ। ਇੱਕ ਤਰੀਕ ਤੁਸੀਂ ਨੋਟ ਕਰ ਲਓ, ਗਿਆਰਾਂ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਆਪਾਂ ਵੀਡੀਓ ਬਣਾ ਰਹੇ ਹਾਂ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਵੀਰ ਸਤਨਾਮ, ਹੋਰ ਭਾ
ਹੋਰ ਸੁਣਾਓ।
ਵਧੀਆ ਬਾਈ।
ਠੀਕ ਠਾਕ? ਵੀਰ ਸਤਨਾਮ, ਇੱਕ ਦੋ ਕੇਸ ਹੋ ਹੀ ਗਏ ਆ, ਮਤਲਬ ਕੇਸ ਤੋਂ ਭਾਵੇਂ ਦੋ ਤਿੰਨ ਡੰਗਰ ਜਿਹੜੇ ਵਿਕ ਗਏ ਆ।
ਜਦੋਂ ਤੁਸੀਂ ਆਉਣਾ ਮੈਂ ਇੱਕ ਦੋ ਕੇਸ ਪੱਕੇ ਹੋ ਜਾਂਦੇ ਨੇ, ਆਉਣਾ ਰੱਬ ਨੂੰ ਯਕੀਨ ਕਰਕੇ ਜਾਣੇ ਜੀ।
ਹਾਂ ਚਲੋ ਵਧੀਆ।
ਹਾਂ, ਤਿੰਨ ਦੋ ਤਿੰਨ ਡੰਗਰ ਪੱਕੇ ਵਿਕਣੇ ਵਿਕਣੇ ਜੀ।
ਤਿੰਨ ਹੀ ਵੇਗੀਆਂ ਕੇ।
ਹਾਂ, ਤਿੰਨ
ਹਾਂ ਠੀਕ ਆ ਠੀਕ ਆ।
ਹਾਂ,
ਅੱਛਾ ਵੀਰ ਸਤਨਾਮ, ਜਿਹੜੇ ਹੁਣ ਆਪਾਂ ਦਿਖਾਉਣੇ ਆ ਟੋਟਲ ਅੱਠ ਨਗ ਹੈਗੇ ਆ, ਸੱਤ ਅੱਠ।
ਹੈਗੇ ਜੀ। ਵੇਖੋ ਜੀ, ਮਹਾਰਾਜ ਦੀ ਕਿਰਪਾ ਵਾ, ਆਪਣੇ ਕੋਲ ਮਾਲ ਤੇ ਪੰਦਰਾਂ ਸੋਲਾਂ ਪਸ਼ੂ ਆ ਜੀ।
ਆ
ਪੰਜ ਛੇ ਪਸ਼ੂ ਰਾਤੀ ਆਏ, ਉਹ ਹਲੇ ਆਪਾਂ ਘਰੇ ਕੇ ਸਰਸਰ ਕਰਕੇ ਪਾਵਾਂਗੇ, ਥੋੜੀ ਦੂਰੋਂ ਲਏ ਆ।
ਹੂੰ ਹੂੰ
ਤੇ ਆ ਵੀ ਗਾਂ ਆ ਰਹੀ, ਜਦੋਂ ਅਸੀਂ ਪਾਉਣੀ ਹੁਣ ਪਾ ਦੇ ਮਾਲ ਵੇਖ ਗਿਆ।
ਹੂੰ ਹੂੰ ਬਿਲਕੁਲ।
ਹੁਣ ਐਟਾਂ ਦੇ ਆਪਾਂ ਅੱਠ ਪਾਵਾਂਗੇ ਜੀ। ਹਾਂ ਹਾਂਜੀ,
ਜਿਵੇਂ ਪੰਜਾਬ ਮੇ ਗੱਡੀ ਭਰੀ ਹੁੰਦੀ ਨਾ ਕਰਮਾ, ਅੱਜ ਬਰਾਂਡਾ ਵੀਰ ਸਤਨਾਮ ਦਾ, ਚਲੋ ਮਾਲਕ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।
ਆਹੋ ਲੱਪ ਲੱਪ ਭਰੀਆਂ।
ਇਸੇ ਤਰ੍ਹਾਂ ਕੋਈ ਅੱਠ ਦਸ ਲੱਖ ਵੈਸੇ ਪੱਕੇ ਹੁੰਦੇ ਆ ਤੇ ਧੜਾ ਧੜੀ ਮਾਲ ਵਿਕ ਜਾਂਦਾ।
ਹਾਂਜੀ ਹਾਂਜੀ, ਜੀ ਹਾਂਜੀ ਭਰੀ ਬਸ।
ਠੀਕ ਆ। ਤੇ ਸਭ ਤੋਂ ਮੇਨ ਗੱਲ ਆ, ਮੁੱਲ ਬੜਾ ਜਾਇਜ਼ ਹੁੰਦਾ, ਬਾਕੀ ਖਰੀਦਣੀ ਹਰੇਕ ਭਰਾ ਨੇ ਆਪੋ ਆਪਣੀ ਸਮਝ ਹੁੰਦੀ ਹੈ। ਠੀਕ ਆ।
ਹਾਂਜੀ ਹਾਂਜੀ
ਤੇ ਮੇਲਾ ਮੇਲਾ ਆ ਬਿਲਕੁਲ ਬਿਲਕੁਲ।
ਮੇਲਾ ਲੱਗਾ ਕਰਮਾਂ ਵਾਲੀਆਂ ਦਾ ਕਿ ਅੱਜ ਮੰਡੀ ਲੱਗੀ ਇੱਥੇ ਕਿ।
ਲੈ ਵੀ ਵੀਰ ਸਤਨਾਮ, ਚਾਰ ਵਹਿੜਾਂ ਵਿੱਚ ਕੋਈ ਤੋਕੜ ਗੱਭਣ ਵਹਿੜ ਹੈਗੀ ਇੱਕ।
ਹਾਂਜੀ, ਇੱਕ ਹੈ ਜੀ।
ਠੀਕ ਆ ਜੀ। ਤੇ ਮੱਝ ਕੋਈ ਤੋਕੜ ਗੱਭਣ ਪਾਸ ਨਹੀਂ ਹੈਗੀ।
ਮੈਂ ਚੈੱਕ ਪਾਸ ਨਹੀਂ ਪਾਉਣੇ ਦੋ ਮਹੀਨੇ ਹੀ ਮੈਂ ਇੱਕ ਹੈਗੀ ਆ ਤੇ ਪਰ ਚੈੱਕ ਪਾਪਾ ਨੇ ਟਾਈਮ ਨਹੀਂ ਲੱਗਾ ਜੀ, ਕੱਲ ਹੀ ਮੈਂ ਹੀ ਟਾਈਮ ਨਹੀਂ ਲੱਗਾ।
ਹੂੰ ਠੀਕ ਹੈ। ਬਾਕੀ ਜਿੰਨੇ ਜਿੰਨੇ ਦਿਨਾਂ ਦਾ ਵੇਰਵਾ ਆਪਾਂ ਦੱਸਦੇ ਜਾਵਾਂਗੇ ਨਾਲ ਦੀ ਨਾਲ।
ਹਾਂਜੀ ਹਾਂਜੀ ਹਾਂਜੀ,
ਸੋ ਸ਼ੁਰੂਆਤ ਕਰਦੇ ਹਾਂ ਕਿਸਾਨ ਵੀਰੋ ਪਹਿਲੇ ਨੰਬਰ ਤੋਂ। ਇਧਰਲੇ ਪਾਸਿਓਂ ਆਪਾਂ ਵਹਿੜ ਵਾਲੇ ਪਾਸੇ ਚੱਲਦੇ ਹਾਂ, ਇੱਥੋਂ ਸ਼ੁਰੂਆਤ ਕਰਦੇ ਹਾਂ, ਪੂਰੀ ਡਿਟੇਲ ਲੈਂਦੇ ਹਾਂ।
ਚਲੋ।
ਤੇ ਵੀਰ ਕੀ ਵੇਰਵਾ, ਤਾਜੀ ਸੂਈ ਹੈ, ਕਿੰਨੇ ਕੁ ਦਿਨ ਦੀ?
ਇਹ ਦੂਜਾ ਸੂਆ ਵੀਰ ਜੀ, ਅੱਜ ਹੀ ਛੇ ਸੂਈ ਕਰਮਾਈ ਸਾਢੇ ਕੁ ਤਿੰਨ ਵਜੇ, ਇਹਨੇ ਛੇ ਵਜੇ ਤੱਕ ਜੇਜੂਰ ਪਾ ਗਏ, ਕੰਪਲੀਟ ਹੋ ਗਈ।
ਓਕੇ, ਠੀਕ ਹੈ ਜੀ।
ਕੋਈ ਅਸੀਂ ਤਿੰਨ ਕੁ ਕਿਲੋ ਦਾ ਵਾਰਾ ਇਹਦੇ ਕੋਲ ਕੱਢਿਆ, ਬੱਚਾ ਬੱਚਾ ਜਗਾਇਆ, ਚੋਣ ਇੱਕ ਨੰਬਰ ਦੀ ਆ, ਠੰਡੀ ਧੀਰੀ ਨਿਕਲੀ ਆ।
ਹਾਂਜੀ ਹਾਂ
ਹਾਂ, ਇਧਰ ਸਾਨੂੰ ਥੋੜਾ ਬੱਚਾ ਜ਼ਿਆਦਾ ਮੂੰਹ ਮਾਰ ਗਿਆ, ਉਹ ਗਾੜੀ ਬੱਚਾ ਹੈ ਨਾ।
ਠੀਕ ਹੈ ਜੀ,
ਬਾਕੀ ਚਵਾਬ ਸਮਾ ਬੜਾ ਖਬਰਦਾਰ ਇਹਦਾ ਕਰਮਾਈ ਦਾ।
ਠੀਕ ਆ।
ਲਓ ਮਗਰ ਬੱਚੀ ਆ, ਅੱਛਾ।
ਨਹੀਂ, ਬੱਚਾ ਦੋਵਾਂ ਦੇ ਮਗਰ ਬੱਚੇ ਜੀ ਦੋਵੇਂ ਫਿਰ।
ਲਓ ਵੀ ਦੋਵੇਂ ਬਿਲਕੁਲ ਤਾਜ਼ੀਆਂ ਨੇ, ਦੋ ਮਗਰ ਬੱਚੇ ਮੇਲ ਕਾਫ ਆ, ਠੀਕ ਆ। ਇੱਕ ਤੇ ਡੰਗ ਦੀ ਮਾਰਨਿੰਗ ਚਵਾਈ ਹੋਈ ਫੇਰ ਹੀ।
ਹਾਂਜੀ ਹਾਂਜੀ, ਅੱਜ ਹੀ ਸਵੇਰੇ ਚੋਈ ਆ
ਹਾਂਜੀ ਭਾਈ, ਸਵੇਰੇ ਸੂਈ ਕਰਮ
ਹਾਂ ਸਵੇਰੇ ਜੇਰ ਜੂਰ ਪਾ ਦਿੱਤੀ ਹੈ ਨਾ।
ਕਿ ਮੈਂ ਛੇ ਸਾਢੇ ਛੇ ਵਜੇ ਤੋਂ। ਹਾਂਜੀ, ਇਹ ਪੈ ਗਈ।
ਇਹ ਜੇ ਸਾਰੀ ਪੈ ਗਈ
ਠੀਕ ਹੈ ਠੀਕ ਹੈ।
ਹਾਂਜੀ,
ਲਓ ਵੀ ਸਾਹਿਬ ਆਦਰ ਇਹਨੂੰ ਮਾੜਾ ਮੋੜਿਆ ਜੀ, ਮੋੜਿਆ ਜੀ।
ਪੂਰਾ ਕਰਦੀ ਆ।
ਹਾਂ ਹਾਂ। ਲਓ ਜੀ, ਬਾਕੀ ਬਹੁਤ ਸੋਹਣਾ ਵਿਰਲਵੰਡ, ਬਹੁਤ ਵਧੀਆ ਆਪਸੀ ਤਰ੍ਹਾਂ ਦਾ, ਠੀਕ ਹੈ ਜੀ।
ਆ ਵਰਲ ਵਾਲਾ ਚਵਾ ਵੀਰ ਜੀ ਬੜਾ ਨਿਕਲਿਆ ਵੱਛੀ ਦਾ।
ਬਾਕੀ ਨਾਰਮਲ ਭਲੂਣ ਭਲਾਣ ਜਿਹੜੀ ਲੇਵੇ ਦੇ ਉੱਪਰ ਤੁਹਾਨੂੰ ਨਜ਼ਰ ਆਊਗੀ।
ਆਹ ਉਹ ਭੈਣ ਤਾਜ਼ੀ ਕਰਕੇ ਫਿਰ ਹੁੰਦੀ ਆ, ਬਾਕੀ ਆਇਆ ਠੰਡੀ ਆ, ਕੋਈ ਇਹੋ ਸ਼ਰ ਸ਼ਰਾਫਤ ਚੁੱਪ ਨਾ ਪਤਾ ਥੋੜੀ ਡਰਦੀ ਆ, ਵੈਸੇ ਬਿਨਾਂ ਮੰਗੇ ਵੀ ਚਵਾਈ ਕੀਤੀ ਆ।
ਹਾਂ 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 ਹੂੰ ਠੀਕ ਆ।
ਹਾਂ,
ਆ ਇੱਕ ਵਾਰੀ ਫੇਰ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਠੀਕ ਆ ਜੀ। ਇਧਰ ਬਹਿਣੇ ਵਾਲੇ ਪਾਸੇ ਨੂੰ ਆਹ ਦੇਖੋ ਜੀ।
ਠੰਡੀ ਹੈ ਭਾਈ, ਉਹ ਜਿਹੀ ਨਹੀਂ, ਗਰਮ ਨਹੀਂ ਆ।
ਹਾਂ
ਉਹ ਗਰਮ ਵਾਲੀ ਸਵੇਰ ਦੀ ਹੋਈ ਆ।
ਹਾਂ, ਤੇ ਆਲ ਨੂੰ ਹੁੰਦੀ ਆ ਮਾੜਾ ਮੋੜ, ਚਲੋ ਕੋਈ ਉਨੀ ਕੀ। ਬਾਕੀ ਇਹ ਦੂਜਾ ਕਿ ਪਹਿਲਾ ਸੂਆ ਹੀ ਹੈ?
ਦੂਜਾ ਦੂਜਾ
ਦੂਜਾ ਸੁਬਾ
ਦੂਜਾ ਸੂਆ।
ਪਹਿਲੇ ਸੂਏ ਦਾ ਰਿਕਾਰਡ ਮਾਲਕਾਂ ਨੇ ਬਹੁਤ ਚੰਗਾ ਸੀ, ਪੰਦਰਾਂ ਸੋਲਾਂ ਰੁਪਏ ਦੱਸਿਆ।
ਹਾਂ
ਇਹ ਦੇਖੋ ਭਾਈ,
ਹਾਂ, ਠੰਡੀ ਬਹੁਤ, ਚੁਆਈ ਵੀ ਬਹੁਤ ਸਾਫ ਆ ਜੀ।
ਆਹ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ। ਸੋ ਅੱਜ ਮਾਰਨਿੰਗ ਸੂਈ ਹੈ, ਜੇਰ ਪਾ ਦਿੱਤੀ ਇਹਨੇ।
ਹਾਂਜੀ ਹਾਂਜੀ,
ਆ ਦੋ ਦੋ ਚਾਰ ਚਾਰ ਧਾਰਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਚੱਲ ਠੀਕ ਆ,
ਚਲ
ਓਕੇ। ਵੀਰ ਸਤਨਾਮ, ਕੀ ਮੁੱਲ ਦੇਵਾਂਗੇ, ਕਿੰਨੇ ਦੀ ਬੈਡ?
ਮੁੱਲ ਵੀਰ ਜੀ ਵੱਛੀ ਕੋ ਨਿੱਗਰ ਨੋਕਰ ਚੰਗੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਰੁਪਇਆ ਮਾਨ ਕਰ ਦਾਂਗੇ।
ਪਚਵੰਜਾ ਹਜ਼ਾਰ ਦੀ, ਦੋ ਹਜ਼ਾਰ।
ਹਾਂ,
ਇੱਕੋ ਇੱਕ ਹੀ ਗੱਲ ਕਰਕੇ ਆਪਾਂ ਮਾਲ ਦੇਣਾ ਵੀ ਜਿਹੜਾ ਬਸ ਯੈਸ ਨੋ ਓਕੇ ਰਿਪੋਰਟ।
ਪੰਜਾਹ ਦੀ ਦੇ ਦਾਂਗੇ ਭਾਈ।
ਪੰਜਾਹ ਹਜ਼ਾਰ ਦੇ।
ਹਾਂਜੀ, ਪੰਜ ਸੌ ਜੋੜ ਕਰ ਦਾਂਗੇ।
ਬਾਕੀ ਪਹੁੰਚ ਆਪਣੀ ਹੈਗੀ ਸੌ ਕਿਲੋਮੀਟਰ ਤੱਕ ਹੀ।
ਪਹੁੰਚ ਜਾਣਾ। ਹਾਂਜੀ, ਪਹੁੰਚ ਜਾਣਾ
ਲਓ ਵੀ ਪਹੁੰਚ ਦੋ ਸੌ ਸੌ ਕਿਲੋਮੀਟਰ ਤੱਕ ਆ, ਵਿੱਚੋਂ ਪੰਜ ਸੌ ਸਾਢੇ
ਪੂਰੀ।
ਬਹੁਤ ਭਾਈ ਅੱਛੀ, ਬਹੁਤ ਅੱਛੀ, ਚੰਗੀ ਚਮਕ ਚਮਕ ਵੇਖੋ
ਉਣੰਜਾ ਦੇ।
ਹਾਂ,
ਹਾਂ
ਗੱਡੀ ਕਰਮ ਵਾਲੀ ਦੀ, ਬਹੁਤ ਸੋਹਣੀ ਆ।
ਪੰਦਰਾਂ ਸੋਲਾਂ ਕਿਲੋ ਦੀ ਪੈਸੇ ਭੈਣ ਭਰਾਵਾਂ ਆਪਾਂ ਗਰੰਟੀ ਦੇ ਦਾਂਗੇ, ਜਾਂ ਪੰਦਰਾਂ ਸੋਲਾਂ ਦਾ ਰਿਕਾਰਡ ਪੀਲੇ ਸੂਏ ਦਾ ਵਾ, ਐਤਕੀ
ਹਾਂਜੀ, ਲੇਵਾ
ਠੀਕ ਆ।
ਵੱਧ ਦਊਗੀ।
ਲੇਵਾ ਬੜਾ ਕਰਮ ਵਾਲੀ ਦਾ, ਪੰਜ ਹੀ ਪਾਈ ਜਾਂਦੀ ਵੇਖੋ ਥੱਲੇ।
ਲਓ ਵੀ ਠੀਕ ਆ ਜੀ, ਇਹ ਚਵਾਜੇ ਪੰਦਰਾਂ, ਚਵਾਜੇ ਸੋਲਾਂ, ਠੀਕ ਆ ਜੀ।
ਹਾਂਜੀ ਹਾਂਜੀ,
ਹਾਂਜੀ
ਸਾਢੇ ਉਣੰਜਾ ਹਜ਼ਾਰ ਦੇ ਵਿੱਚ ਪਹੁੰਚ ਆ ਸੌ ਕਿਲੋਮੀਟਰ ਤੱਕ।
ਹਾਂ ਹਾਂਜੀ ਹਾਂਜੀ,
ਬਾਕੀ ਢੋਲ ਬੰਨੀ ਫਿਰਦੀ ਕਰਮਾਂ ਦੀ, ਠੀਕ ਆ ਜੀ। ਬਾਕੀ ਮੇਰਾ ਵੀਰ ਜਿੱਦਾਂ ਮਰਜ਼ੀ ਤਸੱਲੀ ਕਰੋ। ਇੱਕ ਸੈਕਿੰਡ ਨੰਬਰ ਤੇ ਇੱਧਰ ਆ ਗਈ ਆਪਣੇ ਕੋਲ ਤੇ ਸ਼ਾਹੀਵਾਲ ਆ ਗਈ ਯਾਰ।
ਸਹੀ ਆ ਗਿਆ ਜੀ।
ਵੀਰ ਸਤਨਾਮ, ਇਹ ਵੀ ਤਾਜ਼ੀ ਆ, ਕਿੰਨਾ ਟਾਈਮ ਹੋਇਆ?
ਇਹ ਵੀ ਹਾਂਜੀ, ਇਹ ਵੀਰ ਜੀ ਰਾਤੀ ਸੂਈ ਕੋ ਬਾਰਾਂ ਵਜੇ ਜੀ।
ਓਕੇ।
ਇਹ ਵੀ ਜੇ ਜੁਰ ਪਾ ਕੇ ਕਰਮਾ ਵੀਰ ਜੀ, ਇਹਦੇ ਕੋ ਆਪਾਂ ਰਾਤੀ ਚੋਇਆ ਦੋ ਕਿਲੋ ਤੇ ਸਵੇਰੇ ਚੋਈ ਚਾਰ ਸਾਢੇ ਚਾਰ ਕਿਲੋ।
ਹਾਂ ਹਾਂ।
ਹਾਂਜੀ, ਬਹੁਤ ਜ਼ਿਆਦਾ ਬਣੀ ਹੈ ਵੀ ਕਰਮਾ ਬੱਚੇ ਬੁੱਚੇ ਪੂਰੇ।
ਲਓ ਵੀ ਗਿਆਰਾਂ ਬਾਰਾਂ ਕਿਲੋ ਬੋਲਾ ਹੈਗਾ, ਗਿਆਰਾਂ ਬਾਰਾਂ ਕਿਲੋ।
ਹਾਂਜੀ, ਜੇ ਸਾਫ ਕਰੀਏ ਫੇਰ ਇੰਨਾ ਹੋਊਗਾ, ਦਸਾਂ ਤੋਂ ਬਾਹਰ ਹੀ ਸਟਾਰਟਿੰਗ ਹੋਊਗੀ।
ਤੇ ਆਪਾਂ ਚਲੋ ਚੁਆਈ ਇੱਕ ਡੰਗ ਦੀ ਕੀਤੀ ਆ।
ਹਾਂ,
ਹਾਂ, ਤੇ ਮੋਹ ਆਪਾਂ ਹੈ ਸੂਆ ਪਹਿਲਾਂ ਕਿ ਦੂਜੇ ਆ?
ਪਲੂਣ ਪਲੂਣ ਆ ਜੀ, ਪਲੂਣ।
ਪਹਿਲਾਂ ਪਹਿਲਾਂ ਹਾਂਜੀ, ਪਹਿਲਾਂ ਭਾਈ ਖਾਈ ਵਾਲੇ ਨਹੀਂ
ਹਾਂ
ਠੰਡੀ ਬੜੀ ਨਿਕਲੀ ਆ ਜੀ,
ਗਰਮ ਆ, ਠੰਡੀ।
ਹਾਂ, ਅੱਛਾ ਠੰਡੀ ਆ, ਠੀਕ ਆ ਠੀਕ ਆ
ਕਿਆ ਗੱਲ ਐ ਕਿ ਚਵਾਈ ਕੀਤੀ ਕਿਤੇ ਵੱਛੀ ਨੇ ਲੱਤ ਵੀ ਫੜ ਕੇ ਦੂਜੇ ਥਾਂ ਤੇ ਨਹੀਂ ਰੱਖੀ।
ਠੀਕ ਆ ਠੀਕ ਆ।
ਹਾਂਜੀ
ਨਹੀਂ ਬੱਚੀ ਥੱਲੇ ਬਹੁਤ ਸਾਫ ਸੁਥਰੀ ਆ, ਤੇ ਮਗਰ ਵੀ ਬੱਚੀ ਆ ਗਈ ਇਹਦੇ
ਹਾਂਜੀ, ਨਹੀਂ ਬੱਚਾ ਜੀ।
ਅੱਛਾ ਜੀ, ਬੱਚਾ
ਮਗਰ ਬੱਚਾ ਹੈ ਮੇਲ ਕਾਫ ਆ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਸੀ, ਦੋ ਮਗਰ ਮੇਲ ਕਾਫ ਆ, ਠੀਕ ਆ ਜੀ।
ਹਾਂਜੀ, ਹਾਂ
ਬੱਚਾ ਮਗਰ ਆ।
ਲਾਉਣੀ
ਆ ਵੇਖੋ, ਇਹ ਰਾਤ ਹੀ ਸੂਈ ਆ, ਗਿੱਲਾ ਨਾੜੂ ਅਗਰ ਮਾਈ ਦਾ।
ਤੇ
ਆ
ਆਹ ਦੇਖੋ ਜੀ।
ਬਿਲਕੁਲ ਤਾਜ਼ੀ ਆ ਕਿ ਉਹ ਸਵੇਰੇ ਸੂਈ ਹੈ, ਦੋ ਤਿੰਨ ਘੰਟੇ ਪਹਿਲਾਂ ਸੂਈ ਆ।
ਹਾਂ ਠੀਕ ਆ। ਬਾਕੀ ਬਹੁਤ ਵਧੀਆ ਤੁਹਾਡੇ ਦੋਸਤੋ, ਠੀਕ ਆ ਜੀ। ਸੋ ਸਾਹੀਵਾਲ ਵੈੜ ਆ, ਬਾਕੀ ਮੇਰਾ ਭਰਾ, ਠੀਕ ਆ ਜੀ, ਜਿਵੇਂ ਮਰਜ਼ੀ ਪਹਿਲਾ ਸੂਆ ਦੱਸਿਆ ਨਾ, ਲਓ ਵੀ ਪਲੂਣ ਆ, ਠੀਕ ਆ।
ਹਾਂਜੀ ਹਾਂਜੀ, ਪਹਿਲਾ ਸੂਆ ਜੀ।
ਕੋਈ ਵੀ ਭਰਾ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਲੇ, ਠੀਕ ਆ। ਸੂਈ ਸਵਾਈ ਇਹ ਕਰਮ ਵਾਲੀ, ਠੀਕ ਆ।
ਚੋਣ ਬਹੁਤ ਸਾਦੀ ਇੱਕ ਨੰਬਰ ਦੀ।
ਬਾਕੀ ਥਣ ਤੁਹਾਨੂੰ ਹੱਥੀ ਮੁੱਠੀ ਵਾਲਾ ਚੋਣ ਵੀਰ ਦੱਸ ਰਿਹਾ ਵੀ ਆਂਦਾ ਵੀ ਇੱਕ ਨੰਬਰ ਆ। ਤੇ ਵੀਰ ਸਤਨਾਮ ਮੁੱਲ ਕੀ ਕਰਤਾ ਇਹਦਾ?
ਮੁੱਲ ਵੀਰ ਜੀ ਦਾ ਪੈਂਹਠ ਹਜ਼ਾਰ ਰੁਪਇਆ ਕਰਦੇ, ਸੱਠ ਹਜ਼ਾਰ ਦੀ ਦੇ ਦਾਂ।
ਹਾਂ, ਸੱਠ ਹਜ਼ਾਰ ਦੀ।
ਹਾਂਜੀ,
ਤੇ ਸਾਰੇ ਪਾੜੇ ਪੂਰੇ ਵੱਢ ਕੇ ਇੱਕੋ ਇੱਕ ਗੱਲ ਕਰੀਏ ਵੀ ਲੈਣ ਦੇਣ ਵਾਲੀ ਐ ਇਸ ਨੂੰ
ਤਰਵੰਜਾ ਹੀ ਦੇ ਦਾਂਗੇ, ਤਰਵੰਜਾ ਹਜ਼ਾਰ।
ਤਰਵੰਜਾ ਦੀ। ਹੋਰ ਵੀ ਕਰਦੀ ਥੋੜਾ ਬਹੁਤਾ।
ਨਹੀਂ, ਤਰਵੰਜਾ ਦੀ ਭਾਈ ਪਹੁੰਚ ਵੀ ਕਰਨੀ ਪੈਣੀ।
ਆਨੇ ਬੱਚੀ ਚੰਗੀ ਬੱਚੀ ਪੈਂਹਠ ਹਜ਼ਾਰ ਰੁਪਏ ਦੀ ਉਤਰਾ ਆ, ਨਵੀਂ ਕਲੋਨ ਹੋਇਆ ਨੇ।
ਓਏ ਆਹੋ, ਹਾਂ ਚਲੋ ਜੀ। ਸੋ ਤਰਵੰਜਾ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ,
ਸਾਹੀਵਾਲ ਵੈੜ ਆ, ਬਾਕੀ ਪਲੀ ਪਲੀਤੀ ਪੂਰੀ ਆ, ਪੂਰਾ ਗੋਲਾ ਗਾਲਾ ਤੁਹਾਡੇ ਸਾਹਮਣੇ ਆ,
ਆ ਪੂਰੀ ਫੁੱਲ ਗਏ ਵਜਨ ਬਾਅਦ।
ਕਰੋ ਚੈੱਕ, ਠੀਕ ਆ। ਇਸ ਤੋਂ ਬਾਅਦ ਵੀਰ ਸਤਨਾਮ ਇੱਕ ਇਧਰ ਕ੍ਰਾਸ ਬਰੀਡ ਆ ਗਈ ਕੋਈ, ਲਓ ਜੀ
ਹਾਂਜੀ, ਐਰ ਸ਼ਹਿਰ ਆ ਗਈ ਜੀ। ਆ ਠੰਡੀ ਧੀਰੀ ਬਰਫ, ਮਗਰੇ ਦੇ ਵੱਛੀ ਜੀ।
ਕਰੋ ਚੈੱਕ, ਠੀਕ ਆ ਜੀ। ਮਗਰ ਵੱਛੀ ਏ।
ਹਾਂਜੀ, ਇਹਨੂੰ ਸੂਈ ਹੋ ਗਏ ਕੋਈ ਪੰਦਰਾਂ ਵੀਹ ਦਿਨ ਹੋ ਗਏ ਹੋਣਗੇ।
ਅੱਜ ਕਿੰਨਾ ਕੁ ਸਮਾਂ ਹੋ ਗਿਆ ਨੂੰ ਸੂਈ ਨੂੰ? ਵੀਹ ਕੁ ਦਿਨ ਮੰਨ ਲਏ ਕੋਈ।
ਹਾਂਜੀ,
ਮਗਰ ਵੱਛੀ ਆ, ਬਾਕੀ ਸਾਰੀ ਕੁਆਲਿਟੀ ਤੇ ਜਾ ਗਈ ਆ, ਕੋਈ ਜਰਸੀ ਆ ਗਈ, ਐਰ ਸ਼ਹਿਰ ਵੀ ਆ ਗਈ, ਸ਼ੇਰੀ ਕਲਰ ਵੀ ਆ ਗਿਆ।
ਆ ਜੋ ਮਰਜ਼ੀ ਕੋਈ ਗੱਲ ਹੈ, ਕਰਾਸ ਦੁੱਧ ਸੰਘਣੇ ਵਾਲੀ ਆ, ਚਿੱਟੇ ਦੁੱਧ ਵਾਲੀ।
ਹਾਂ ਅੱਛਾ ਸਤਨਾਮ ਵੀਰ, ਕਿੰਨਾ ਇਸ ਵਕਤ ਦੁੱਧ ਦੇ ਥੱਲੇ?
ਦੁੱਧ ਵੀ ਜੀ ਮੇਰੇ ਕੋਈ ਵੀਹ ਕਿਲੋ।
ਹੂੰ
ਇਹ ਥੋੜੀ ਜਿਹਾ ਗਾਈ ਲੰਬ ਦੂਰੋਂ ਲਈ ਆ ਵੀ ਹੁਣ ਇਹਦੇ ਕੋਲ ਆਪਾਂ ਐ ਟਾਈਮ ਕੋਈ ਮਤਲਬ ਸੋਲਾਂ ਸਤਾਰਾਂ ਕਿਲੋ ਦੁੱਧ ਚਵਾ ਕੇ ਦਵਾਂਗੇ।
ਹੂੰ ਹੂੰ
ਜੇ ਦਿਹਾੜੀ ਰਹਿ ਗਈ ਫਿਰ ਵੀਹ ਕਰ ਦਾਂਗੇ ਭਲਕ ਪਰਸੋਂ ਤੱਕ।
ਹੁਣ ਸੌ ਸੋਲਾਂ ਸਤਾਰਾਂ ਕਿਲੋ ਹੈਗਾ ਇਹਦੇ ਥੱਲੇ,
ਸੋਲਾਂ ਸਤਾਰਾਂ ਕਿਲੋ ਜਿੱਦਾਂ ਮਰਜ਼ੀ ਕੋਈ ਭੈਣ ਭਰਾ ਦਾ ਕੰਡਾ ਲਾ ਦੇ।
ਠੀਕ ਆ।
ਹਾਂਜੀ, ਬਾਕੀ ਸੀਲ ਸਲਾਗਾ ਜੀ।
ਹਾਂ ਬਸ ਠੀਕ ਆ। ਲਓ ਇਸ ਵਕਤ ਸੋਲਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਇਹ ਵੈਸੇ ਹਾਂਜੀ, ਵੈਸੇ ਪਾਉਣੀ ਨਹੀਂ, ਚਲੋ ਨਾ ਮਾਲ ਥੋੜਾ ਵਿੱਚੋਂ ਸੇਲ ਹੋ ਗਿਆ ਤੇ ਹੁਣ ਇਹਦਾ ਪਾ ਦਈਏ ਨਾਲ ਦਾ।
ਹਾਂ ਬਾਕੀ ਕੱਦ ਬਹੁਤ ਵੱਡਾ ਪੂਰਾ ਹਨਾ।
ਪੂਰੀ ਵੱਡੀ, ਪੂਰੀ ਫੁੱਲ ਵੱਡੀ ਆ।
ਸੂਆ ਹੋਊਗਾ ਤੀਜਾ ਇਹਦਾ, ਠੀਕ ਆ।
ਸੂਆ ਤੀਜਾ ਵਾਲੇ ਕੋਈ ਭੈਣ ਭਰਾ।
ਲਓ ਜੀ, ਸੂਆ ਤੀਜਾ ਮੰਨ ਕੇ ਸੌਦਾ ਕਰ ਲਿਓ, ਵੱਡੀ ਕੱਦ ਬੁੱਤ ਵਿੱਚ।
ਮਗਰ ਵੱਛੀ ਚੰਗੀ ਟੌਪ ਦੀ, ਉਹਦੇ ਬੱਜੀ ਖਾਣੇ।
ਜਿੱਦਾਂ ਕਿ ਆਪਾਂ ਫਾਰਮ ਵਾਲੀਆਂ ਜਿਵੇਂ ਇੱਕ ਐਚ ਐਫ ਵੈੜ ਦੇਖ ਲਈ, ਓਡੀ ਹਾਈਟ ਕਰਦਾ ਫਾਰਮ ਵਾਲੀ ਜਿਵੇਂ ਐਚ ਐਫ ਵੈੜ ਵੇਖਦੇ ਆ ਪੂਰੀ ਵੱਡੀ। ਤੇ ਸੋਲਾਂ ਕਿਲੋ ਦੁੱਧ, ਪੰਦਰਾਂ ਦਿਨਾਂ ਦੀ ਸੂਈ, ਤੀਜਾ ਸੂਆ, ਮਗਰ ਵੱਛੀ ਆ। ਬਾਕੀ ਫਿਰ ਸਤਨਾਮ ਲੈਣ ਦੇਣ ਮੁੱਲ ਕੀ ਰਹੂਗਾ ਇਹਦਾ?
ਮੁੱਲ ਵੀ ਜੀ ਸੱਠ ਹਜ਼ਾਰ ਰੁਪਇਆ ਕਰਦੇ ਆ, ਕੋਈ ਵੀ ਚੌਥ ਥੋੜਾ ਬਹੁਤਾ ਮਾਨਤਾਨ ਕਰਦਾ।
ਸੱਠ ਦੇ ਵਿੱਚੋਂ,
ਅੱਜ ਜਿਆਦੀ ਚੰਗੀ ਆ ਦੁੱਧ, ਜੇ ਮੇਰੇ ਕੋਲ ਦੋ ਦਿਨ ਮਿਲੇਗੀ ਨਾ, ਆਪਾਂ ਕੱਲ ਪਰਸੋਂ ਤੱਕ ਵੀਹ ਕਿਲੋ ਫੇਰ ਚਵਾ ਦਾਂਗੇ। ਤਾਂ ਥੋੜੀ ਗਾਈਆਂ ਲਈਆਂ ਦੂਰੋਂ ਮੈਂ ਤੋਂ ਲਿਆਏ, ਸ਼ਹਿਰ ਤੋਂ ਲਈਆਂ ਸੀ ਤੇ ਥੋੜਾ ਡੰਗਰ ਨਵੇਂ ਥਾਂ ਦਾ।
ਠੀਕ ਆ। ਅੱਛਾ ਅੱਛਾ
ਪਚਵੰਜਾ ਹੀ ਦੇ ਦਾਂਗੇ ਭਾਜੀ, ਪਚਵੰਜਾ ਹਜ਼ਾਰ ਦੀ,
ਹੈ ਪਚਵੰਜਾ ਹਜ਼ਾਰ ਦੀ।
ਹਾਂ
ਪਚਵੰਜਾ ਹਜ਼ਾਰ ਦੀ ਵੀਹ ਕਿਲੋ ਵਾਲੀ ਆ ਕਰਮ ਵਾਲੀ।
ਲਓ ਜੀ, ਪਚਵੰਜਾ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਹਾਂਜੀ,
ਨਾਲੇ ਸੌ ਕਿਲੋਮੀਟਰ ਤੱਕ ਪਹੁੰਚ ਹੁੰਦੀ ਆ, ਪਚਵੰਜਾ ਹਜ਼ਾਰ ਦੀ ਮਿਲ ਜੂਗੀ, ਠੀਕ ਆ।
ਕਰ ਦਾਂਗੇ। ਹਾਂਜੀ,
ਵੱਡੀ ਇਹ ਵੈੜ ਆ, ਬਾਕੀ ਕ੍ਰਾਸ ਬਰੀਡ ਆ। ਦੁੱਧ ਵੈਸੇ ਵੀ ਚਲੋ ਇਹਨਾਂ ਵੈੜਾਂ ਦਾ ਸੰਘਣਾ ਹੁੰਦਾ, ਸਾਰੇ ਭਰਾ ਹੀ ਜਾਣਦੇ ਆ।
ਬਾਕੀ ਸੀਲ ਸਲੱਗ ਬਹੁਤ ਆ ਜੀ।
ਹਾਂ ਇਸ ਤੋਂ ਬਾਅਦ ਫਿਰ ਸਤਨਾਮ ਅੱਗੇ ਇੱਕ ਬਲੈਕ ਆ ਵੈੜ ਤੋਕੜ ਗੱਭਣ ਹੈ।
ਆ ਟੋਕਰ ਖਬਰ ਜਰਸੀ ਕ੍ਰੋਸ ਆ ਗਈ ਵੱਡੀ।
ਲਓ ਜੀ, ਬਿਲਕੁਲ ਇਸੇ ਵੈੜ ਨਾਲ ਦਾ ਜੀ ਦੋਸਤੋ ਰਲਦਾ ਮਿਲਦਾ ਕੱਦ ਵਿਖਾ ਰਹੇ ਆ ਤੁਹਾਨੂੰ, ਵੱਡੀ ਹਾਈਟ ਕੱਦ ਵਿੱਚ ਆ। ਜਰਸੀ ਕ੍ਰਾਸ ਬਰੀਡ ਲਾ ਲਓ, ਕਿਉਂਕਿ ਵਜਨ ਲੋਡ ਤੇ ਬੇਰ ਬੂਰ ਮੇਰਾ ਭਰਾ ਤੁਸੀਂ ਚੈੱਕ ਆਪ ਹੀ ਕਰ ਲਓ। ਕਿੰਨੇ ਮਹੀਨੇ ਦੀ ਗੱਭਣ ਹੈ ਵੀਰ?
ਇਹ ਵੀਰ ਜੀ ਤਿੰਨਾਂ ਮਹੀਨਿਆਂ ਤੋਂ ਪਲੱਸ ਹੈ ਜੀ, ਸੱਤ ਕਿਲੋ ਦੁੱਧ ਆ।
ਸੱਤ ਕਿਲੋ ਦੁੱਧ ਤਿੰਨ ਮਹੀਨਿਆਂ ਤੋਂ ਬਾਹਰ-ਬਾਹਰ ਜਿਹੜੀ ਇਹ ਗੱਭਣ ਆ।
ਹਾਂਜੀ,
ਫੁੱਲ ਵੱਡੀ ਆ ਭਾਈ, ਫੁੱਲ ਵੱਡੀ, ਗੱਡੀ ਦਾ ਇੰਜਣ ਹੀ ਹੈਗਾ ਕਰਮ ਵਾਲੀ ਆ।
ਹਾਂ ਨਾ ਕਿਹੜੀ ਦਾ ਧੰਨਵਾਦ ਆ ਕਿ ਪੰਜਾਬ ਮੇਲ ਦਾ?
ਹਾਂ, ਜਿਹੜੇ ਦਾ ਮਰਜ਼ੀ ਸਮਝ ਲਓ ਆਵੇ, ਇਹ ਨਹੀਂ ਕੋਈ ਉਹ ਹੁੰਦੀ।
ਹਾਂ ਠੀਕ ਆ। ਹਾਂ।
ਲਓ ਵੀ ਇਹ ਅਗਲੇ ਥਣਾਂ ਦੀ ਚਵਾਈ ਮਾਰੋ ਝਾਤ ਇੱਕ ਵਾਰੀ, ਇਹ ਮਗਰਲੇ ਥਣ।
ਚਵਾਈ ਬੜੀ ਸਾਫ ਹੈ ਜੀ, ਚਵਾਈ ਦਾ ਡੰਗਰ ਇੱਕ ਨੰਬਰ ਤੇ ਹੋਣਗੇ।
ਹੂੰ ਹਾਂ ਠੀਕ ਆ।
ਚੱਲ ਬਸ ਕਰ।
ਸੋ ਪੂਰੀ ਪਲੀ ਪਲੀਤੀ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ। ਸੋ ਹਾਈਟ ਕੱਦ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਦਾ ਵੀਰਾਂ ਨੂੰ ਵੀ ਦੂਰੋਂ ਨੇੜਿਓਂ ਕਿਸੇ ਨੇ ਵੀ ਆਉਣਾ, ਕੋਈ ਹਾਈਟ ਮੀਡੀਅਮ ਤਾਂ ਮੀਡੀਅਮ ਦੱਸਣਾ ਚਲੋ ਆਪਣਾ ਫਰਜ਼ ਬਣਦਾ ਵੀ ਦੂਰੋਂ ਨੇੜਿਓਂ ਕੋਈ ਭਰਾ ਬਹੁਤਾ ਅੰਗ ਕੇ ਨਾ ਆਵੇ ਵੀ ਛੋਟੀ ਆ ਜਾਂ ਵੱਡੀ ਆ, ਵੱਡੀ ਨੂੰ ਵੱਡੀ ਕਿਹਾ ਜਾਊਗਾ, ਠੀਕ ਆ ਜੀ। ਬਾਕੀ ਆਈਡੀਆ ਤੁਸੀਂ ਲਾ ਸਕਦੇ ਜੇ ਵੀਡੀਓ ਦੇ ਵਿੱਚ ਪਸ਼ੂ ਵੇਖ ਕੇ। ਸੋ ਤੋਕੜ ਗੱਭਣ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਸੱਤ ਕਿਲੋ ਦੁੱਧ ਤੇ ਤਿੰਨ ਮਹੀਨਿਆਂ ਤੋਂ ਬਾਹਰ-ਬਾਹਰ ਜਿਹੜੀ ਇਹ ਗੱਭਣ ਇਸ ਵਕਤ ਚੈੱਕ ਪਾਸ ਆ, ਠੀਕ ਆ ਜੀ।
ਹਾਂਜੀ, ਚੈੱਕ ਪਾਸ ਹੈ।
ਕੋਈ ਵੀ ਸੱਜਣ ਕਰਾਉਣੀ ਚਾਹੁੰਦਾ ਆਪਦਾ ਤਸੱਲੀ ਦੇ ਲਈ ਕਰਵਾ ਸਕਦੇ ਜੀ।
ਕੋਈ ਗੱਲ ਨਹੀਂ, ਆਦੀ ਜੀ ਸਦਕੇ ਕਰਾਉਣ, ਕੋਈ ਚੱਕਰ ਨਹੀਂ।
ਆ ਓਕੇ ਵੀਰ ਸਤਨਾਮ, ਮੁੱਲ ਡਿਮਾਂਡ ਕੀ ਰਹੂਗੀ?
ਮੁੱਲ ਵੀਰ ਜੀ ਵੇਖ ਲਓ, ਵੱਛੀ ਵੱਡੀ ਹੈ, ਪੰਜਾਹ ਹਜ਼ਾਰ ਰੁਪਏ ਦੇ ਦੇਗੀ। ਉਸ ਤਰ੍ਹਾਂ ਆਪਾਂ ਜਿਹੜੀਆਂ ਪੰਜਾਹ ਦੀਆਂ ਵੇਚੀਆਂ ਬਿੱਲੀ ਵੀਡੀਓ।
ਪੰਜਾਹ ਹਜ਼ਾਰ। ਆਹੋ
ਮਾਲ ਜੁੜਿਆ ਆਇਆ ਪਰ ਵੇਚਣਾ ਹੈ ਮਿੰਟਾਂ ਮਿੰਟ, ਇੰਨਾ ਮੁੱਲ ਨਹੀਂ ਕਰਨਾ, ਨਿੱਕਾ ਨਿੱਕਾ ਮੁੱਲ ਕਰਕੇ
ਆਹੋ
ਜੋੜ ਕੇ ਤਾਂ ਆਪਾਂ ਫੇਰ ਲੈ ਲੈਣਗੇ, ਨਹੀਂ ਵੇਖੀ ਤਾਂ ਆਪਾਂ ਨਾ ਮੁੜ ਕੇ।
ਚਲੋ ਲੈ ਲੈਣੀਆਂ ਪੰਜਾਹ ਨੂੰ ਕਰਮ ਵਾਲੀਆਂ
ਮੇਰੀ ਗੱਲ ਸੁਣੋ, ਹਰ ਵੀਡੀਓ ਤੁਹਾਡੇ ਕੋਲ ਮੁੱਲ ਕਰਾਇਆ, ਜਿੰਨੇ ਦੀ ਆਖੋਗੇ ਦੇ ਦਾਂਗੇ।
ਜਾਇਜ਼ ਕਰਕੇ ਦੇ ਦਿਓ।
ਆ ਅੱਜ ਫੇਰ ਨਹੀਂ ਨਹੀਂ
ਨਹੀਂ ਹੁਣ ਮੈਂ ਮੇਰੇ ਤੇ ਨਾ ਸੁੱਟੋ ਤੁਸੀਂ।
ਵੱਛੀ ਪੰਜਾਹ ਹਜ਼ਾਰ ਰੁਪਏ ਦੀ ਵੀਰ ਜੀ ਵੇਖ ਲਓ, ਐਰੇ ਜਿਹੜੀਆਂ ਆਪਾਂ ਪਿਛਲੀ ਵੀਡੀਓ ਪੰਜਾਹ ਪੰਜਾਹ ਹਜ਼ਾਰ ਦੀਆਂ
ਬਾਤ ਇਹ ਲੋ
ਹਾਂ ਹਾਂ
ਵੇਚੀਆਂ।
ਟੋਕਰਾ ਕੱਪੜਾ
ਹਾਂ
ਵੱਛੀ ਬਹੁਤੀ ਵੱਡੀ ਆ,
ਪਾਈਆਂ ਨੂੰ ਜੋੜ ਨਹੀਂ ਲੈਂਦਾ ਛੋਟੀ ਆ
ਹਾਂ
ਜਿੰਨੇ ਵੀ ਤੁਸੀਂ ਆਖੋਗੇ ਭਾਵੇਂ ਕੁਛ ਨਹੀਂ ਘਾਟਾ ਪੈ ਚਲੋ, ਤੁਹਾਨੂੰ ਅੱਗੇ ਦੱਸਿਆ ਆਪਣਾ ਗੁਜ਼ਾਰਾ ਫੇਰ ਹੋਇਆ।
ਹਾਂ ਹਾਂ
ਭਾਈ। ਇੱਕ ਗੱਲ ਹੋ ਰਿਹਾ ਕੋਈ ਇਹ ਪੱਕੀ ਨਾ ਕਿ ਵਹਿੜ ਆ, ਇਹਨਾਂ
ਹਾਂ
ਦੂਜਾ ਸੂਆ ਆਵੇ, ਹਾਂ
ਨੇ ਅੱਗੇ ਗਏ ਪੱਕੀ ਕੰਮ ਵੇਖੋ ਵਹਿੜ ਆ ਦੂਜਾ
ਹਾਂ ਨਹੀਂ ਨਹੀਂ ਪੂਰੀਆਂ ਗਾਵਾਂ ਗਾਵਾਂ ਦੇ ਵਿੱਚ ਵੱਡੇਪਣ ਦੇ ਵਿੱਚ ਨਹੀਂ ਗੀ,
ਦੂਜਾ ਸੂਆ ਆਇਆ। ਹਾਂ ਹਾਂਜੀ ਹਾਂਜੀ।
ਹਾਂਜੀ ਹਾਂਜੀ
ਅੰਗ ਪੱਗ ਬਹਿਰ ਪਾਕੀ ਆ, ਠੀਕ ਆ ਜੀ।
ਗਾੜੀ ਦੇ ਭੈਣ ਸਾਰੀ ਫੱਗਣ ਦੇ ਵਿੱਚ ਹੀ ਸੋਲਾਂ ਤੋਂ ਕਿੰਨਾ
ਹਾਂਜੀ ਵਹਿੜ ਆ।
ਅੱਛਾ ਵੀਰ ਸਤਨਾਮ, ਹੁਣ ਇਸ ਵਕਤ ਮੰਨ ਲਓ ਸੱਤ ਕਿਲੋ ਦੁੱਧ
ਹਜ਼ਾਰ ਹੁੰਦਾ, ਲੱਖ ਰੁਪਏ ਦੀ ਗੱਲ ਬਣਨੀ। ਹਾਂ, ਇਸ ਤਰ੍ਹਾਂ ਮਿਲਦੀ ਆ।
ਇਹ ਵੇਖੋ ਕਿੰਨੀ ਕੁ ਕੰਮ
ਤੇ ਸੱਜਰ ਦੁੱਧ ਵੀਹ ਬਾਈ ਚੌਵੀ ਲੀਟਰ ਨੂੰ ਕੀ ਆਂਦਾ ਰਿਹਾ ਹੋਊਗਾ?
ਉਹ ਤੇ ਆਂਦੇ ਅਸੀਂ ਤੀਹ ਕਿਲੋ ਚੁੱਦਣਾ ਗਾੜੀ ਪਰਮਾਤਮਾ ਜਾਣੇ ਜੀ।
ਵੀਹ ਕਿਲੋ ਦਾ ਹੋਊਗਾ।
ਹਾਂ, ਇਹ ਤੂੰ ਘਟ ਗਈ ਦਊਗੀ।
ਤੇ ਦੇ ਦਈਏ ਫਿਰ ਕਰਕੇ ਕਿੰਨੇ ਦੀ? ਬਿਆਲੀ ਦੀ ਦੇ ਦੇਗੇ, ਥੋੜਾ ਹੋਰ ਕਰਦੇ ਮਾਨਤਾ
ਤੁਸੀਂ ਜਿੰਨੇ ਵੀ ਆਖੋਗੇ
ਅੱਜ ਜਿੰਨੇ ਦੀ ਕਹੇਗਾ ਉਹਨੇ ਦੀ ਭਾਈ ਦੇ ਦੇਣੀ।
ਚਾਲੀਆਂ ਫਿਰ ਕਰ ਦਈਏ ਮਾਨਤਾ ਖੁੱਲਾ ਹੀ ਹੈ, ਜਾਂ ਦੀ ਖੁੱਲੇ ਪੈਂਤੀ ਦੀ,
ਦਸ ਦਸ ਅੱਜ ਦਸ
ਜਾਣ ਦੋ, ਪੈਂਤੀ ਦੇ ਦਾਂਗੇ।
ਚੱਲ ਪੈਂਤੀ ਦੀ ਦੇ ਦਾਂਗੇ ਭਾਈ।
ਪੈਂਤੀ ਦੀ।
ਹੁਣ ਬੱਤੀ ਅੱਗੇ ਆ ਨਾ
ਹੋਰ ਵੇਖ ਲਓ ਮਾਲ ਵੇਖ ਲਓ ਪੰਜਾਹ ਰੁਪਈਆ ਦਾ, ਇਹ ਸਿਰਫ ਤੁਹਾਡੇ ਅੱਖ ਦੇ ਵੀ ਫੁੱਲ ਚੜਾਉਣੇ ਆ ਵੀ ਚੱਲ ਕੋਈ ਨਹੀਂ, ਹਜ਼ਾਰ ਖੰਡ ਵੇਖ ਲੱਗ ਜੂ ਕੋਈ ਉਧਰੋਂ ਮਾਲ ਵੇਚਿਆ।
ਹਾਂ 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 ਉਹਨੇ ਪੈਂਤੀ ਹਜ਼ਾਰ ਦੀ ਵੈੜ ਵੀ ਵੱਡੀ ਹੈ ਨਾ ਪੂਰੀ।
ਪੂਰੀ ਫੁੱਲ
ਹੁਣ ਇਹਦੇ ਨਾਲ ਦੀ ਆਪਾਂ ਅੱਗੇ ਛਿਆਲੀ ਹਜ਼ਾਰ ਦੀ ਪਾਈ ਆ, ਇਹ ਪੈਂਤੀ ਦੀ ਆ, ਛਿਆਲੀ ਪਿਛਲੀ ਵੀਡੀਓ ਪਾਈ ਉਹ ਵੇਖੀ ਕਰਮ ਵਾਲੀ, ਇਹ ਪੈਂਤੀ ਦੀ ਪਾਤੀ ਆ।
ਆ ਹਾਂ ਚਲੋ ਬਾਕੀ ਥਾਂ ਤੋਂ ਆਪਣੀਆਂ ਪੂਰੀਆਂ ਓਕੇ ਆ।
ਚਵਾਈ ਇਹ ਇਹ ਨਹੀਂ ਗਾ ਵੀ ਪੈਂਤੀ ਹਜ਼ਾਰ ਦਾ ਇਹ ਗੰਦ ਦੇ ਰਿਹਾ ਸੋਨਾ ਵਾ।
ਗਰੰਟੀ ਹੋਊਗਾ। ਹਾਂ
ਹਾਂ
ਆਹੋ ਇਹ
ਸੱਠ ਹਜ਼ਾਰ ਦੀ ਆ ਭਾਈ, ਸੱਠ ਹਜ਼ਾਰ।
ਹਾਂ ਨਹੀਂ ਉਹ ਤਾਂ ਮੇਰੀ ਗੱਲ ਸੁਣੋ, ਜਦੋਂ ਤਿਆਰੀ ਜਾਵਾ ਤਾਂ ਆਵੇਗੀ ਤਾਂ ਚਾਹ ਬਾਜ਼ਾਰ ਦੇ ਸਾਰ ਅੱਸੀ ਦੀ ਨਹੀਂ ਮਿਲ ਜਾਣੀ।
ਆਹੋ ਚਵਾਈ ਚੂਈ ਦਾ ਵੀ ਭਲਾ
ਹਾਂ
ਹੁਣ ਮੌਕੇ ਦੀ ਜਿਹੜੀ ਆਪਾਂ ਗੱਲ ਕਰਾਂਗੇ, ਤੋਕੜ ਕਪੜਾ ਪੈਂਤੀ ਹਜ਼ਾਰ ਦੀ, ਠੀਕ ਆ ਜੀ।
ਹੋਊਗਾ। ਉਹ ਸਾਡਾ ਥੋੜਾ ਮਾਲ ਯਾਰ ਰੋਕਣਾ ਹੁੰਦਾ ਤੇ ਅਸੀਂ ਕਹਿੰਦੇ ਚੱਲ ਕੋਈ ਨਹੀਂ ਵੀ ਫਿਰ ਕਿਹੜੀ ਗੱਲ, ਕੋਈ ਭੈਣ ਭਰਾ ਆ ਕੇ ਸੰਭੂ ਯਾਦ ਕਰੂਗਾ।
ਹਾਂ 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 ਲੈ ਵੀ ਅੱਗੇ ਨੀਲੀ ਰਾਵੀ ਕੱਢੋ ਤੋਹਫਾ।
ਆ ਟੇਢੇ ਟੇਢੇ ਕੱਟ ਵਾਲੀ ਆ ਗਈ ਹੈ।
ਇਹ ਤੋਕੜ ਹੈ ਮੈਂ,
ਹਾਂ, ਕੱਟੀ ਆ ਵੀ ਮਗਰ ਇਹਨੂੰ ਇੱਕ ਭੈਣ ਭਰਾ ਦੋ ਦੀ ਕਿੱਲੇ ਢਾਈਆਂ ਦੀ ਕਿੱਲੇ ਆ ਬੱਚਾ
ਹਾਂਜੀ ਹਾਂਜੀ ਆ ਬੱਚੀ ਬੱਚੀ ਕੱਟੀ ਮਗਰ ਟੇਢੇ ਕੱਟ ਵਾਲੀ।
ਇਹ ਮਗਰ ਇਸੇ ਦਾ ਬੱਚਾ ਹੈ।
ਕੱਟੀ। ਹਾਂ ਵੇਖੋ ਕੱਟੀ ਮੈਂ ਵਰਗੀ ਟੇਢੇ
ਹਾਂਜੀ ਹਾਂਜੀ
ਵੀਰ ਸਤਨਾਮ ਐਨ ਮੂੰਹ ਕਰੀ ਬੱਚੇ ਦਾ, ਐਨ ਪਰਲੇ ਬੰਨੇ ਕੱਟ ਵਾਲੇ ਪਾਸਿਓਂ ਕਰਿਓ।
ਕੱਟ ਆ ਵੇਖੋ
ਆਹ ਲਓ ਲਓ ਜੀ, ਇਹ ਮਗਰ ਕੱਟੀ ਆ, ਥੋੜੀ ਜਿਹੀ ਲਿੱਸੇਪਣ ਦੇ ਵਿੱਚ ਜ਼ਰੂਰ ਆ, ਮਗਰ ਬੱਚਾ ਬਹੁਤ ਸੋਹਣਾ।
ਕੱਟੀ ਥੋੜੀ ਜਿਹੀ ਉੱਪਰ ਦੁੱਧ ਸਾਂਭੀ ਘਟਾ ਲੱਸੀ ਹੈ ਜੀ। ਆ ਸਿੰਘ ਰਹਿ ਮੁੜ ਜਾਂਦੀ।
ਦੋ ਸ਼ੌਂਕ ਪੂਰੇ ਹੋਣੇ ਆ ਮੇਰੇ ਭਰਾਵਾਂ ਦੇ, ਇੱਕ ਤਾਂ ਵੱਡੀ ਨੀਲੀ ਰਾਵੀ ਦੀ ਮੱਝ, ਟੇਢੇ ਪਾਸੇ ਕੱਟ ਸੱਜੇ ਪਾਸੇ ਤੇ ਮਗਰ ਹੀ ਸੱਜੇ ਪਾਸੇ ਕੱਟ ਕੱਟੀ ਆ।
ਅੱਜ ਆਪਣੇ ਕੋਲ ਤਿੰਨ ਪੰਜ ਵਜੇ ਆਹ ਕਰਵਾਈ ਸੇਲ ਹੋ ਗਈ।
ਦੋ ਕਰਮ ਵਾਲੀਆਂ, ਦੋ ਨੀਲੀ ਦੀਆਂ ਵੇਖੋ, ਇੱਕ ਵੱਡੀ ਕਰਮ ਵਾਲੀ ਬੱਜੀ ਆ ਵੇਖ ਲਓ, ਚਲੋ ਵੇਖੀ ਜਾ।
ਹਾਂ ਹਾਂ ਆਹ ਤਾਂ ਚਲੋ ਸੇਲ ਹੋ ਗਈ ਨਾ ਅੱਜ।
ਤੇ ਇਹ ਅਜੇ ਮੌਜੂਦ ਆ, ਮੇਰਾ ਭਰਾ ਚਾਰਾ ਮਾਰ ਸਕਦੇ ਹੋ। ਕਿੰਨਾ ਦੁੱਧ ਦੇ ਥੱਲੇ ਵੀਰ?
ਇਹਦੇ ਵਿੱਚ ਸੱਤ ਕਿਲੋ ਜਿੱਦਾਂ ਮਰਜ਼ੀ ਚੋਲੇ ਆ ਗਏ, ਸੱਤਾਂ ਤੋਂ ਬਾਹਰ ਹੋ ਸੱਤ ਕਿਲੋ ਦੀ ਆਪਣੀ ਲੋਹੇ ਵਰਗੀ ਗਰੰਟੀ ਹੋਊਗੀ।
ਸੱਤ ਕਿਲੋ।
ਮੈਂ
ਲਓ ਜੀ, ਸੱਤ ਕਿਲੋ ਦੁੱਧ ਦੇ ਥੱਲੇ ਹੁਣ ਹੈਗਾ।
ਇਹ ਚੋਣ ਹੈ ਮੋਟਰ ਵਰਗੀ ਹੋਊਗੀ,
ਹੂੰ ਅਗਲੇ ਥਣ ਵਾਈਟ ਆ ਗਏ ਦੋ।
ਪੂਰੀ ਫੁੱਲ ਬਰੀਡ ਹੀ ਆ ਵੇ।
ਹੂੰ
ਢਾਂਚਾ ਵੀ ਕੱਦ ਵੀ ਵੱਡਾ ਮੈਂ ਇਹਦਾ,
ਬਿਲਕੁਲ। ਸੋ ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲਾ ਪਿੰਡਾ, ਠੀਕ ਆ। ਤੇ ਨਾਲ ਇਹ ਕੱਟੀ ਆ ਮਗਰ ਨੀਲੀ ਰਾਵੀ ਦੀ, ਆਪ ਨੀਲੀ ਰਾਵੀ ਮੱਝ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਠੀਕ ਆ ਜੀ। ਅਗਲੇ ਥਣ ਵਾਈਟ ਆ, ਸੱਤ ਕਿਲੋ ਦੁੱਧ ਨਾ।
ਸੱਤ ਕਿਲੋ ਦੀ ਬਾਹਰ ਹੋਊ, ਸੱਤ ਜਿੱਦਾਂ ਮਰਜ਼ੀ ਵੀ ਚੋਲੇ ਆ ਗਏ।
ਠੀਕ ਆ ਵੀ, ਲਓ ਜੀ, ਠੀਕ ਆ।
ਸਾਫ ਸੁਥਰੀ ਬੜੀ ਮੈਂ।
ਹਾਂ ਲਓ ਜੀ, ਠੀਕ ਆ। ਸੋ ਸੱਤ ਕਿਲੋ ਦੁੱਧ ਮੰਨ ਕੇ ਤੁਸੀਂ ਸੌਦਾ ਕਰਿਓ, ਕਿਉਂਕਿ ਸੱਤ ਕਿਲੋ ਇਹਦੇ ਥੱਲੇ ਹੁਣ ਮੌਜੂਦ ਆ ਜਿਹੜਾ ਚੁਆਈ ਵਾਲਾ।
ਹਾਂਜੀ,
ਮਗਰ ਕੱਟੀ ਆ, ਚਲੋ ਇਹ ਵੀ ਪਲੱਸ ਪੁਆਇੰਟ ਆ। ਦੋ ਮੇਰੇ ਭਰਾ ਜਿਹੜੀ ਬਿਲਕੁਲ ਬਰੀਡਾਂ ਲੈ ਕੇ ਜਾਣਗੇ, ਇੱਕ ਮਗਰ ਕੱਟੀ ਹੈ ਤੇ ਇੱਕ ਝੋਟੀ ਆ। ਤੇ ਇਹਦਾ ਵੀ ਉਹਦਾ ਸਤਨਾਮ ਲੈਣ ਦੇਣ ਕੀ ਰੱਖਿਆ, ਕੀ ਡਿਮਾਂਡ ਰਹੂਗੀ ਜੀ?
ਮੁੱਲ ਆ ਸੱਤਰ ਹਜ਼ਾਰ ਰੁਪਏ ਕਰਦੇ ਆ,
ਦੇਣ ਵਾਲੀ ਗੱਲ ਕਰੀਏ ਆਪਾਂ, ਜੈਸ ਨੋ ਜਿਹਨੂੰ ਆਂਦੇ ਹੁੰਦੇ ਆ,
ਤਿੰਨ ਘੱਟ ਸੱਤਰ ਦੀ ਦੇ ਦਾਂ। ਮੈਂ ਵੇਖ ਲਓ ਕਿੱਡੀ ਵੱਡੀ ਆ।
ਸਤਾਹਠ ਹਜ਼ਾਰ ਦੀ ਹੈਗੀ ਕਸਰ ਕੋਈ
ਹਾਂ, ਮੈਂ ਵੀ ਜੀ ਪਝੱਤਰ ਦੀ ਭਾਵੇਂ ਇਹਨੇ ਬਰੀਡ ਵਾਲੀ ਆ। ਚਲੋ
ਚੌਂਹਠ ਦੀ ਦੇ ਦਾਂਗੇ ਭਾਈ, ਚੌਂਹਠ ਹਜ਼ਾਰ, ਚੌਂਹਠ ਦੀ ਦੇ ਦਾਂਗੇ, ਇੱਕ ਹਜ਼ਾਰ ਹੋਰ ਛੱਡ ਦਾਂਗੇ,
ਹੈ? ਚੌਂਹਠ ਹਜ਼ਾਰ ਦੀ, ਵੈਰੀ ਗੁੱਡ।
ਉਹ ਨਹੀਂ ਜ਼ਿਆਦਾ ਛੱਡਦਾ,
ਤਰੇਹਠ ਦੀ ਦੇ ਦਾਂਗੇ ਯਾਰ, ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਦੀ
ਮਗਰ ਵੀ ਕੱਟੀ ਕਰਮਾ
ਲੁੱਟੋ ਮੇਲਾ। ਲਓ ਜੀ, ਤਰੇਹਠ ਹਜ਼ਾਰ ਦੀ ਆ, ਬਹੁਤ ਵਧੀਆ ਚੰਗੇ ਢਾਂਚੇ ਦੀ ਆ, ਕੋਈ ਸਮੁੰਦਰ ਜਾਂ ਮਧਰੀ ਡੌਲੀ ਦੀ ਨਹੀਂਗੀ, ਸੋਹਣੀ ਹਾਈਟ ਕੱਦ ਵਿੱਚ ਆ।
ਪੂਰੀ ਵੱਡੀ ਮੈਂ ਆ, ਗਾੜੀ ਵੇਖ ਮਰਜ਼ੀ ਆ। ਆਹੋ,
ਉੱਤੋਂ ਵੇਖੋਗੇ ਪੁੱਠੇ ਵਾਲੀ ਸਾਈਡ ਤੋਂ ਸਿੰਗਲ ਹੱਡੀ ਆ, ਬੂਥੀ ਬਾਥੀ ਬਹੁਤ ਸੋਹਣੀ ਹੈ। ਕੱਲ ਨੂੰ ਕਿਸੇ ਭਰਾ ਨੇ ਨਸਲ ਬਰੀਡ ਤੇ ਕੰਮ ਕਰਨਾ, ਕੱਟੀ ਚੰਗੀ ਇਹਨੇ ਪਾਈ ਇਸ ਵਾਰ ਵੀ। ਕੱਲ ਨੂੰ ਵੀ ਮੇਰਾ ਭਰਾ ਚਲੋ ਕੋਈ ਚੰਗਾ ਸੀਮਨ ਤੇ ਚੰਗੇ ਮਾਲੀ ਵਿੱਚ ਆਪਾਂ ਲਵਾ ਲਿਆ, ਬੱਚਾ
ਆ ਜੋ ਇਹਦਾ ਮਰਜ਼ੀ ਬੱਚਾ ਲੈ ਲੈ।
ਹੈ ਵੀ ਝੋਟੀ ਆ ਭਾਈ, ਇਹ ਨਹੀਂ
ਚੰਗਾ ਲੈ ਲਓਗੇ।
ਆ ਦੂਜਾ ਸੂਆ
ਪੱਕੀਆਂ ਨਹੀਂ, ਕੋਈ ਪੱਕਾ
ਹਾਂ
ਨਵੀਂ ਮੈਂ,
ਡੰਗਰ ਨਾ ਹੋਊਗਾ, ਝੋਟੀ ਨਵੇਂ ਡੰਗਰ ਆ ਆਪਣੇ ਸਾਰੇ, ਵੇਖ ਲਓ ਪਹਿਲਾਂ ਦੂਜਾ ਹੀ ਸਾਰੇ।
ਹਾਂ ਬਿਲਕੁਲ। ਅੱਗੇ ਵੀਰ ਸਤਨਾਮ ਨੈਕਸਟ ਇਧਰਲੇ ਪਾਸੇ ਆਪਾਂ ਦੂਜਾ ਸੂਆ, ਦੁੱਧ ਕਿੰਨਾ ਦੇ ਥੱਲੇ?
ਇਹ ਵੀ ਜੀ ਦੂਜਾ ਸੂਆ ਮੈਂ ਝੋਟੀ ਜੀ। ਹਾਂਜੀ ਹਾਂਜੀ, ਇਹਦੇ ਕੋਲ ਅੱਠ ਕਿਲੋ ਦੁੱਧ ਹੈ ਜੀ।
ਅੱਠ ਕਿਲੋ ਦੁੱਧ, ਦੂਜਾ ਸੂਆ।
ਹਾਂਜੀ, ਇਹ ਵੇਖੋ ਘਰ ਵਾਲਿਆਂ ਦੇ ਕਹਿਣ ਮੁਤਾਬਕ ਮੈਂ ਇਹਨੂੰ ਮਹੀਨਾ ਆਇਆ ਜੀ।
ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ?
ਗਾੜੀ ਕੋਈ ਭੈਣ ਭਰਾ ਗਾੜੀ ਪੈਂਤੀ ਦਿਨ ਕਿੱਲੇ, ਚਾਲੀ ਕਿੱਲੇ, ਡੇਢ ਮਹੀਨਾ ਕਿੱਲੇ, ਦੋ ਕਿੱਲੇ ਦੁੱਧ ਆਪਾਂ, ਹਾਂ ਦੁੱਧ ਅੱਠ ਕਿਲੋ ਚਵਾਵਾਂਗੇ ਪਹਾੜੇ ਦੇ, ਮੈਂ ਦੋਵੇਂ ਟਾਈਮ ਮਿਲਦੀ ਆ।
ਮਹੀਨਾ ਕੁ ਹੋ ਗਿਆ। ਹਾਂ ਵੀ ਬਗੈਰ ਬੱਚਿਓਂ ਆ ਆਪਣੇ ਘਰੇ ਇੱਥੇ ਆਣ ਕੇ ਵੀ।
ਆਪਣੇ ਘਰੇ ਨਹੀਂ ਆ ਕੇ ਖਰਾਬ ਕੀਤਾ ਨੇ, ਬੜੀ ਮਿੱਠੀ ਝੋਟੀ।
ਠੀਕ ਆ ਜੀ। ਲਓ ਵੀ ਇੱਥੇ ਵੀ ਪਹਾੜੇ ਤੇ ਮਿਲਦੀ ਆ, ਹੱਥ ਵਾਲਾ ਬਗੈਰ ਬੱਚਿਓਂ ਆ, ਠੀਕ ਆ ਜੀ।
ਹਾਂ,
ਤੇ ਸੂਬਿਆਂ ਦੇ ਵਿੱਚ ਝੋਟੀ ਮਤਲਬ ਦੂਜਾ ਸੂਆ, ਦੂਜਾ ਸੂਆ, ਕਿਉਂਕਿ ਬਗੈਰ ਬੱਚਿਓਂ ਹਰੇਕ ਨੇ ਆਪੋ ਆਪਣੀ ਸਮਝ ਵੇਖਣੀ ਆ।
ਦੂਜਾ ਸੂਆ, ਦੂਜਾ ਸੂਆ ਖੁੱਲੇ ਢਾਂਚੇ ਦੀ ਝੋਟੀ ਵੀ ਇਹਦਾ
ਹਰਿਆ ਚੱਡਾ ਲੇਵਾ, ਕਿਉਂਕਿ ਦੁੱਧ ਕਰਮ ਵਾਲੀ ਥੱਲੇ ਸਾਢੇ ਅੱਠੋਂ ਅੱਠੋਂ ਬਾਹਰ ਹੀ ਆ।
ਬਾਹਰ ਬਾਹਰ ਭਾਜੀ ਭਾਵੇਂ ਕੋਈ ਮਿਣ ਕੇ ਲੈ ਜੇ।
ਅੱਠ ਕਿਲੋ ਮੈਂ ਜਿੱਦਾਂ ਮਰਜ਼ੀ ਜਿੱਦਾਂ ਮਰਜ਼ੀ ਚੋਈ ਜਾਵੇ ਜੇ।
ਠੀਕ ਆ।
ਹਾਂ,
ਲਓ ਵੀ ਅੱਠ ਕਿਲੋ ਤੋਂ ਬਾਹਰ-ਬਾਹਰ ਦੁੱਧ ਆ ਤੇ ਚਵਾਈ ਚਵਾਈ ਦੀ ਬੜੀ ਸਾਫ਼ ਹੈ।
ਬੜੀ ਵਧੀਆ ਵਧੀਆ ਇੱਕ ਨੰਬਰ ਦੀ ਫਿਰ ਮਿਲਦੀ ਪਹਾੜੇ ਦੇ ਦੋਵੇਂ ਟਾਈਮ ਕਰਮ ਵਾਲੀ।
ਠੀਕ ਆ, ਠੀਕ ਆ। ਆ ਦੇ
ਖੁਰਲੀ ਦੇ ਚੁੱਕ ਚੱਕਰ ਪਾ ਕੇ ਬਹਿਣਾ ਉਸੇ ਪਾ ਲੈਂਦਾ ਜੀ।
ਹਾਂ
ਲੇਵਾ ਵੇਲੋ ਕਿੰਨਾ ਖੁੱਲਾ ਕਰਮਾ ਇਹਦਾ।
ਹਾਂ ਆ ਲਾ।
ਠੀਕ ਆ ਜੀ, ਭਾਂਡਾ ਭੁੰਡਾ ਸਾਫ਼ ਆ ਕਰਮਾਂ ਵਾਲੀ ਦਾ ਥੱਲੇ।
ਹਾਂ, ਚੁਆਈ ਥਾਣੇ ਦੇ ਮੁੱਠੀ ਦਾ ਥਣ ਲੱਗਾ ਵਧੀਆ।
ਬਿਲਕੁਲ ਬਿਲਕੁਲ। ਲੈ ਵੀ ਫਿਰ ਸਤਨਾਮ, ਕੋਈ ਅੱਗੇ ਬਣੀ ਸੋਰੀ ਆ, ਚਲੋ ਕੀ ਵੇਰਵਾ ਹੋਣਾ, ਪੈਂਤੀ ਅਠੱਤੀ ਚਾਲੀ ਦਿਨ ਦਾ ਸਮਾਂ ਆ।
ਨਹੀਂ ਹਾਲੇ ਨਹੀਂ ਵੀਰ ਜੀ, ਹਾਲੇ ਸੂਈ ਨੂੰ ਉਹਨਾਂ ਨੇ ਆਪਣਾ ਆਪਾਂ ਨੂੰ ਮਹੀਨਾ ਦੱਸਿਆ ਕੋਈ ਗਾੜੀ ਕੋ ਭਰਾ ਦੀ ਮੈਂ
ਓਕੇ ਵੀਰ ਸਤਨਾਮ, ਮੁੱਲ ਡਿਮਾਂਡ ਕੀ ਰਹੂਗੀ ਇਹਦੀ?
ਮੁੱਲ ਦਾ ਵੀਰ ਜੀ ਬਿਲਕੁਲ ਛੋਟਾ ਜਿਹਾ ਜੀ, ਸਤਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ, ਜ਼ਿਆਦਾ ਮੁੱਲ ਨਹੀਂ ਕਰਨਾ ਜੀ, ਆਪਾਂ ਹੀ ਕਰ ਦਾਂਗੇ ਛੋੜ ਤੇ ਵਗੈਰਾ।
ਸਤਵੰਜਾ ਹਜ਼ਾਰ ਦੀ। ਚਲੋ ਵੀ
ਪਚਵੰਜਾ ਦੀ ਦੇ ਦਈਏ, ਹਜ਼ਾਰ ਹੋਰ ਛੋੜ,
ਲੈ ਉਹ ਨਹੀਂ ਉਹ ਨਹੀਂ
ਚੁਰੰਜਾ,
ਚੁਰੰਜਾ ਦੀ, ਚੁਰੰਜਾ ਦੀ,
ਭਰਾਵਾ, ਉਹ ਲੈ
ਚੁਰੰਜਾ ਦੀ।
ਚੁਰੰਜਾ ਦੀ।
ਚਲੋ ਡਾਬੋ ਬੂੰਦੀਆਂ ਕੇ। ਲਓ ਵੀ ਚੁਰੰਜਾ ਹਜ਼ਾਰ ਦੀ ਇਹ ਮੱਝ ਮਿਲ ਜੂਗੀ, ਝੋਟੀ ਮਿਲ ਜੂਗੀ।
ਲਾ ਲਓ।
ਬਾਕੀ ਆਰਡਰ ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਲੇਵਾ ਬੰਤਰ
ਭਾਈ ਅੱਠ ਸਾਢੇ ਅੱਠ ਕਿਲੋ ਦੁੱਧ ਹੋਊਗਾ ਝੋਟੀ ਥੱਲੇ, ਕਿਉਂਕਿ ਤੁਹਾਨੂੰ ਪਤਾ ਤੋਕੜ ਨੇ ਥੋੜਾ ਦੇਣਾ ਹੈ।
ਆ ਆ
ਜੇ ਮਹੀਨੇ ਡੇਢ ਦੀ ਸੂਈ ਕਰਕੇ ਸਾਢੇ ਅੱਠ ਕਿਲੋ ਦੁੱਧ ਹੈਗਾ ਨਾ ਕਰਮਾ ਆਪਣੇ ਕੋਲ ਚੱਲ ਅਜੇ ਕੱਲ ਹੀ ਆਈ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਤੇ ਅੱਗੇ ਆਪਣੇ ਕੋਲ ਜਿਹੜੀ ਵੀਰ ਸਤਨਾਮ ਅਗਲੀ ਆ ਮੱਝ ਆ ਗਈ ਆ।
ਇਹ ਵੀ ਬਿਨਾਂ ਬੱਚੇ ਤੋਂ ਆਈ।
ਆ
ਇਹਦਾ ਵੀਰ ਜੀ ਮੈਂ ਇਹ ਗੱਲ ਆਖੀ ਵੀ ਮੈਂ ਵੀ ਲੱਗੀ ਨੂੰ ਕੋਈ ਮਤਲਬ ਪੰਤਾਲੀ ਪੰਜਾਹ ਦਿਨ ਹੋ ਗਏ ਆ ਜੀ, ਸਾਡਾ ਟਾਈਮ ਨਹੀਂ ਲੱਗਾ ਚੈੱਕ ਕਰਾਉਣ ਦਾ, ਤੇ ਚਲੋ ਹੁਣ ਗਾੜੀ ਆਪਾਂ ਤੇ ਖਾਲੀ ਕਰਕੇ ਆਵੇ ਭੈਣ ਭਰਾ ਦੇ ਮੁਕੱਦਰ, ਉਹਨਾਂ ਦੱਸੀ ਮੈਂ ਦਾ ਗਰੰਟੀ।
ਅੱਛਾ ਜੀ। ਹਾਂ ਹਾਂ ਹਾਂ। ਉਹਨਾਂ ਦੱਸਿਆ ਵੀ ਪੰਤਾਲੀ ਪੰਜਾਹ ਦਿਨ ਹੋ ਗਏ ਬਣੀ ਨੂੰ।
ਹਾਂਜੀ ਹਾਂਜੀ, ਚੰਗੇ ਵਧੀਆ ਗੁਰਸਿੱਖ ਬੰਦੇ ਜਿਨ੍ਹਾਂ ਤੋਂ ਮੈਂ ਲਈ ਆ, ਤੇ ਮਿਲਦੀ ਵੀਰ ਜੀ ਮੈਂ ਦੋਵੇਂ ਟਾਈਮ ਧਾਰ ਤੇ ਜੀ, ਬੜੀ ਮਿੱਠੀ ਮੈਂ ਤੇ ਸੱਤਾਂ ਕਿਲੋ ਤੋਂ ਬਾਹਰ ਦੁੱਧ ਦੇ ਥੱਲੇ।
ਹਾਂ ਹਾਂ ਠੀਕ ਆ। ਦੁੱਧ ਸੱਤ ਕਿਲੋ ਤੋਂ ਬਾਹਰ-ਬਾਹਰ ਦੁੱਧ ਆ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਸੱਤ ਕਿਲੋ ਤੋਂ ਬਾਹਰ-ਬਾਹਰ ਦੁੱਧ ਆ, ਤੇ ਜੇ ਬਣੀ ਸੌਰੀ ਨਿਕਲ ਵੀ ਆਉਂਦੀ ਹੈ ਤੀਜੇ ਸੂਬੇ ਦੀ ਹੋਊਗੀ ਨਾ।
ਆਹ ਤੇ ਹਾਂਜੀ,
ਹੂੰ
ਤੇ ਜੇ ਮੰਨ ਲਓ ਭਾਵੇਂ ਹੁਣ ਕੋਈ ਸੂਈ ਤੇ ਜਾਂ ਮੰਨ ਲੈ ਗਾਂ ਚੌਥਾ ਜਿਹਦਾ ਮਰਜ਼ੀ, ਸਾਰੇ ਭੈਣ ਭਰਾ ਸਿਆਣੇ ਆ।
ਬਸ ਚੌਥਾ ਮੰਨ ਲੈ, ਚਲੋ ਕਿਹੜਾ ਕੋਈ ਇੱਕ ਅੱਧੇ ਸੂਏ ਨਾਲ ਆਪੋ ਆਪਣੀ ਸਮਝ ਹੁੰਦੀ ਹੈ ਵੀਰ।
ਹਾਂਜੀ ਹਾਂਜੀ, ਬਾਕੀ ਆਪਾਂ ਥਣਾ ਥਣਾ ਦੀ ਲੇਵੇ ਦੀ ਗਰੰਟੀ ਦਵਾਂਗੇ, ਸਾਫ ਸੁਥਰਾ ਹੋਊਗਾ।
ਠੀਕ ਆ। ਲਓ ਵੀ ਭਰਾਵੋ, ਇਸ ਵਕਤ ਦੁੱਧ ਤੁਹਾਨੂੰ ਦੱਸ ਦਿੱਤਾ ਵੀ ਹੱਬ ਜਿਹੜਾ ਐਂਡ ਤੋਂ ਐਂਡ ਸੱਤ ਕਿਲੋ ਆ।
ਸੱਤ ਕਿਲੋ ਜਿੱਦਾਂ ਮਰਜ਼ੀ ਕੋਈ ਕੰਡਾ ਲਾਈ ਜਾਵੇ ਤੇ।
ਆ ਲਓ ਜੀ, ਸੋ ਸੱਤ ਕਿਲੋ ਦੇ ਫਿਰ ਦੁੱਧ ਆ। ਬਾਕੀ ਇਧਰੋਂ ਮੈਂ ਤੁਹਾਨੂੰ ਬਹਿਣੀ ਵਾਲੇ ਪਾਸੋਂ ਵਿਖਾ ਰਿਹਾ ਥਣ, ਸਾਈਜ਼ ਅਗਲੇ ਨਾਲ ਪਿਛਲੇ ਨਾਲ ਪਿਛਲਾ ਬਰਾਬਰ ਆ, ਠੀਕ ਆ।
ਆਹ ਮਗਰਾ ਵੇਖੋ, ਮਗਰਲੇ ਪਾਸੇ ਆ ਵੇਖੋ ਲੇਵਾ ਕਿੱਦਾਂ ਵਧੀਆ ਸਾਫ ਸੁਥਰਾ ਲੇਵਾ ਕਰਮਾ।
ਇਧਰ ਪਿੱਛੋਂ ਵੀ ਵਿਖਾ ਦਈਏ ਇੱਕ ਵਾਰੀ ਤੁਹਾਨੂੰ। ਇੱਕ ਸਾਰ ਕੋਈ ਬਾਈ ਨਹੀਂ, ਕੋਈ ਸਾਇਰ ਨਹੀਂ ਗੀ, ਠੀਕ ਆ ਜੀ। ਤੇ ਇਹ ਫਿਰ ਸਤਨਾਮ ਚਲੋ ਕੱਲ ਕੋਈ ਆਪਣਾ ਚੈੱਕ ਕਰਾ ਲੇ, ਅਗਲੇ ਦੀ ਕਿਸਮਤ ਆ ਵੀ ਚਲੋ ਚਾਲੀਆਂ ਦਿਨਾਂ ਦੀ ਬਣੀ ਸੋਰੀ ਆ, ਨਿਕਲ ਆਉਂਦੀ ਆ।
ਹਾਂਜੀ ਹਾਂਜੀ, ਦੱਸਿਆ ਵਾ ਇਹ ਨਹੀਂ ਕੋਈ ਆਪਾਂ ਤੇ ਮਨੋਂ ਨਹੀਂ, ਮਤਲਬ ਆਂਦੇ ਚੰਗੇ ਭਲੇ ਬੰਦੇ ਗੁਰਸਿੱਖ ਬੰਦੇ ਦਾ ਮੈਂ ਲਈ ਆ, ਉਹਨੇ ਪੰਤਾਲੀ ਛਿਆਲੀ ਦਿਨ ਹੋ ਗਏ ਮੈਂ ਨਵੇਂ ਦੁੱਧ ਹੋਈ ਨੂੰ, ਤੇ ਗਾੜੀ ਨਾਲ ਸਾਡਾ ਉਦਾਂ ਹੀ ਕਰਵਾ ਲਿਆ, ਸਾਡਾ ਟਾਈਮ ਨਹੀਂ ਲੱਗਾ ਕਿਉਂ ਕੱਲ ਨੂੰ ਵੀ ਮਾਲ ਲੈਣ ਚਲੇ ਗਏ, ਥੋੜਾ ਦੂਰ ਚਲੇ ਗਏ, ਤੇ ਅੱਜ ਹੀ ਮੁੱਲ ਵੇਖ ਲਓ ਜਿੰਨੇ ਦੀ ਆਪੋ ਦੇ ਦੀ
ਹਾਂ ਹਾਂ ਚਲੋ ਕੀ ਮੁੱਲ ਰਹੂਗਾ, ਕਿੰਨੇ ਦੀ ਦੇ ਰਹੇ ਅੱਜ? ਦੇ ਦਈਏ ਫਿਰ ਜਾਇਜ਼ ਕਰਕੇ।
ਬੋਲੋ। ਮੈਂ ਵਜਨ ਦੇ ਹਿਸਾਬ ਨਾਲ ਭਾਵੇਂ ਸੱਠ ਦੀ ਵੇਖ ਲਈ, ਪਚਵੰਜਾ ਦੀ ਵੇਖ ਲਈ,
ਹਾਂ, ਆਪਾਂ ਪੰਜਾਹ ਦੇ ਵਿੱਚੋਂ ਮਾਨਤਨ ਕਰੀਏ, ਸੰਤਾਲੀ ਸੰਤੂਲੀ ਦੀ ਹੁੰਦੀ ਕਿ ਛਿਆਲੀ ਦੀ?
ਦੇ ਦਾਂਗੇ ਸੰਤਾਲੀ ਦੀ ਪਹੁੰਚ ਕਰਦਾ।
ਹੋਰ ਵੀ ਮੇਰੇ ਭਰਾ ਦੀ ਮਨ ਚ ਗੱਲ ਨਾ ਰਹਿ ਜੇ।
ਨਹੀਂ ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ, ਤੁਹਾਡੀ ਕਿਹੜੇ ਮਾਮਲੇ ਵੱਧ ਗਏ।
ਪੰਤਾਲੀ ਦੇ ਭਾਈ, ਪੰਤਾਲੀ ਦੀ, ਪੰਤਾਲੀ ਦੀ, ਨਹੀਂ ਨਹੀਂ ਕਹਾਂ
ਓਏ ਉਹ ਨਹੀਂ ਲਿਆ,
ਪੰਤਾਲੀ ਦੀ, ਪੰਤਾਲੀ ਦੀ ਦਿਓ, ਕੋਈ ਗੱਲ ਨਹੀਂ।
ਉਹ ਨਹੀਂ
ਪੰਤਾਲੀ ਦੇ ਦਾਂਗੇ ਭਾਈ।
ਲਓ ਜੀ,
ਪੰਤਾਲੀ ਨਹੀਂ, ਪੰਤਾਲੀ ਫਿਰ ਬਚਣਾ ਕੀ ਆ?
ਚੱਲ ਕੁਛ ਨੀ ਹੁੰਦਾ ਭਾਈ ਯਾਰ, ਕੁਛ ਨੀ ਹੁੰਦਾ ਯਾਰ।
ਵਾ ਕੋਈ ਨਹੀਂ, ਬਚਾ ਲਿਆ ਜਾਣਾ, ਕੋਈ ਨਹੀਂ।
ਆਹ ਕੰਮਾਂ ਹੀ ਦੋ ਦੋ ਹਜ਼ਾਰ
ਅੱਠ ਦਸ ਸੁੱਖ ਨਾਲ ਪਸ਼ੂ ਪਾ ਦਿੱਤੇ, ਕੋਈ ਨਹੀਂ ਵਾਧੂ ਬਚ ਜਾਣਾ। ਲਓ ਵੀ
ਤਿੰਨ ਵੇਚਦੇ ਨਾਲੇ
ਪੰਤਾਲੀ ਵੀਰ ਜੀ ਏਡੀ ਮੈਂ ਕਿੱਥੋਂ ਹੋਣੀ ਤੁਸੀਂ ਸਾਰੇ ਪੂਰਾ ਸੱਤ ਕਿਲੋ ਦੁੱਧ ਮੈਂ ਹੋ ਗਿਆ ਏਡੀ ਮਿੱਠੀ ਭਾਵੇਂ ਹੁਣੇ ਮੈਂ ਕੋਈ ਏਡੀ ਮਿੱਠੀ ਕਰਨੀ।
ਤਿੰਨ ਵੇਚਦੇ ਨਾਲੇ। ਆ ਨਹੀਂ ਨਹੀਂ, ਚਲੋ ਚੰਗੀ ਹੈ ਕੋਈ ਉਹ ਬਾਕੀ ਕਮਾਈ ਕਰ ਲਈ ਹੈ ਨਾ, ਕੋਈ ਨਹੀਂ ਗੁੜ ਨਹੀਂ ਕਰਦੀ ਹੁਣ ਕਿਸੇ ਨਾਲ।
ਨਾਲੇ ਤਿੰਨ ਵੇਚ ਲਈਆਂ ਸਵੇਰੇ ਫਿਰ।
ਆਹੋ, ਕੋਈ ਨਹੀਂ, ਪੰਤਾਲੀ ਹਜ਼ਾਰ ਦੀ ਜਾਣ ਦਿਓ। ਲਓ ਵੀ ਸੱਤ ਕਿਲੋ ਦੁੱਧ, ਚਲੋ ਚਾਲੀਆਂ ਬਿਆਲੀਆਂ ਦਿਨਾਂ ਦੀ ਇਹ ਬਣੀ ਸੌਰੀ ਨਿਕਲ ਆਉਂਦੀ ਹੈ, ਕੱਲ ਨੂੰ ਕਿਸਮਤ ਵੀ ਹੈਗੀ ਤੁਹਾਡੀ ਨਾਲ, ਠੀਕ ਹੈ ਜੀ। ਤੇ ਪੰਤਾਲੀ ਹਜ਼ਾਰ ਦੀ ਮੈਂ ਤੁਹਾਨੂੰ ਮਿਲ ਜੂਗੀ।
ਹਾਂ,
ਤੇ ਅੱਗੇ ਆਪਾਂ ਇੱਕ ਹੋਰ ਤੁਹਾਨੂੰ ਤੋਹਫਾ ਵਿਖਾ ਦਿੰਦੇ ਆ।
ਇਹ ਹਾਂ ਦੂਜੇ ਸੂਏ ਝੋਟੀ ਹੈ ਜੀ, ਦੂਜੇ ਸੂਏ ਝੋਟੀ।
ਹੈ ਸਿਰਫ ਦੂਜਾ ਹੀ ਹੈ, ਦੇਖਿਆ ਤੇ ਭੁਲੇਖਾ ਤਾਂ ਨਹੀਂ ਪੈਣ ਡਿਆ।
ਆਹ ਨਹੀਂ ਨਹੀਂ, ਸੂਆ ਦੂਜਾ ਮਾਰੀ ਜੀ ਨਾ ਅਲਾਈਨਮੈਂਟ ਆਉ ਰਿਹਾ ਜੀ।
ਅੱਛਾ ਅੱਛਾ, ਲੈ ਕੱਢੀ ਹਾਂ ਬਾਹਰ ਵੇਖੀਏ ਅਲਾਈਨਮੈਂਟ।
ਹਾਂ,
ਇਹ ਰੱਬ ਦੇ ਰੰਗ ਆ ਨਾ ਵਿਚਾਰੀ ਨੂੰ ਥੋੜੀ ਵੇਖੋ।
ਹਾਂ ਹਾਂ,
ਇਹ ਸਾਹ ਬੜੀ, ਇਹ ਸੱਤ ਕਿਲੋ ਦੁੱਧ ਜੀ।
ਇਹ ਕੀ ਸ਼ਾਇਦ ਡੱਡੂ ਜਿਹਾ ਯਾਰ ਵੀਰ ਸਤਨਾਮ
ਆਹ ਪਰ ਆਪ ਹੀ ਜਾਣੇਗਾ ਕੀ ਬਣਿਆ। ਲੈ ਥੱਲੇ ਵੇਖੋ, ਥੱਲੇ ਵੇਖੋ ਕੀ ਕੋ ਕਰੀ ਫਿਰਦੀ ਆ।
ਹੈ,
ਵੱਡੀਆਂ ਨੂੰ ਪਰੇ ਕਰਦੀ ਸੀ ਚੱਡੇ ਤੋਂ,
ਉਤੋਂ ਕੁਝ ਹੋਰ ਕਰੀ ਬੈਠੀ ਹੈ, ਥੱਲੇ ਕੁਝ ਹੋਰ ਕਰੀ ਬੈਠੀ ਹੈ।
ਹੋਰ ਕਰੀ ਬੈਠੀ ਆ।
ਆਹ ਭਾਈ ਇਹੋ ਨਾ ਥੋੜਾ ਜਿਹਾ ਕੋਈ ਜਾਨੀ
ਆ ਪਥਰੀ ਜੀ ਮਾਰੀ ਜੀ ਬੈਠੀ ਆ ਕੇ, ਹੋਰ ਗੱਲ ਤੇ ਕੋਈ ਨਹੀਂ।
ਹਾਂ,
ਉੜਦੀ ਪੈਂਦੀ ਵੇਖੋ, ਮਾਰਦੀ ਨਹੀਂ ਛਾਲਾਂ।
ਮੈਂ ਨਾ ਦੌੜ ਨਾਲ ਆਂਦੀ ਵੀ ਜਿੱਤ ਕੇ ਮੇਰੇ ਭੱਜ ਕੇ ਵਿਖਾ ਕੋਈ।
ਆਹੋ,
ਹਾਂ ਲਓ ਵੀ ਅੱਖ ਬਿੱਲੀ ਆ, ਬਾਕੀ ਜੋ ਮਾਲਕ ਨੇ ਸਟਰਕਚਰ ਬਣਾਇਆ ਉਹ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਪਿੱਠ ਤੋਂ ਥੋੜੀ ਬੈਠਵੀਂ ਆ ਥੱਲੇ ਨੂੰ, ਠੀਕ ਆ ਜੀ। ਆਹ ਸਟਰਕਚਰ ਆ, ਤੋਰੇ ਦੇ ਵਿੱਚ ਕੋਈ ਫਰਕ ਨਹੀਂਗਾ।
ਨਹੀਂ ਉੜਦੀ ਪੈਂਦੀ, ਖਾਂਦੀ ਪੀਂਦੀ ਵੇਖ ਮਾਲੀ ਵਰਗੀ ਫਿੱਟੀ ਪਈ।
ਹਾਂ,
ਆਪਣੇ ਤੈਨੂੰ ਤੇ ਵਿਕੀ ਤਾਜੀ ਵੀ ਉਦੋਂ ਆਪਣੇ ਘਰੋਂ ਗਈ ਆ।
ਤੇ ਪਹਿਲਾਂ ਵੀ ਪਾਈ ਆਪਾਂ ਕਦੋਂ ਕੁ?
ਆਪਾਂ ਭਾਈ ਆ ਗਏ, ਹੋ ਗਏ ਦੋ ਮਹੀਨੇ ਹੋ ਗਏ ਢਾਈ।
ਇਹੋ ਜਿਹੀ ਤਾਂ ਸਾਰੀ ਉਮਰ ਨਹੀਂ ਭੁੱਲਦੀ ਮੈਨੂੰ ਪਾਈ ਤੇ।
ਨਹੀਂ ਨਹੀਂ ਨਹੀਂ, ਤੁਸੀਂ ਭੁੱਲ ਗਏ ਫਿਰ।
ਅੱਛਾ
ਇਹ ਤਾਂ ਬੜੇ ਗਾਹ ਗਈ ਇੱਕ ਵੀਸ ਲੱਭ ਕੇ।
ਇਹ ਪਹਿਲੀਆਂ ਨੇ ਖਰੀਦਣੀ ਆ ਸਾਰਿਆਂ ਮਗਰਿਆਂ।
ਹਾਂ, ਲੈ ਵੀ ਕਰੋ ਚੈੱਕ ਵੀ ਵੱਖਰੀ ਜਿਹੀ ਸ਼ੈ ਫਿਰ ਸਤਨਾਮ, ਇਹਦੇ ਥੱਲੇ ਦੁੱਧ ਦੀ ਕੀ ਸਥਿਤੀ ਆ?
ਉਹ ਦੁੱਧ ਵੀਰ ਜੀ ਦੇ ਕੋਲ ਸੱਤ ਕਿਲੋ ਪੱਕਾ, ਪਾਈਆ ਬਾਹਰ ਭਾਵੇਂ ਅੰਦਰ ਨਹੀਂ ਹੁੰਦਾ ਦੁੱਧ।
ਸੱਤ ਕਿਲੋ। ਠੀਕ ਆ ਵੀਰ,
ਇਹ ਵੀ ਥੋੜੀ ਜਿਹੀ ਮਤਲਬ ਜਾਰੀ ਸਾਹਿਬ ਨਾਲ ਵਾਧੂ ਹੋਰ।
ਠੀਕ ਆ। ਤੇ ਮਿਲਦੀ ਭਾੜੇ ਤੇ ਆ।
ਹਾਂ, ਮੈਂ ਭਾਰੇ ਦੇ ਇਹ ਸੂਈ ਮੈਂ ਇਸੇ ਵੱਧ ਤੋਂ ਚਲੋ ਆਪਾਂ ਕੱਢ ਕੇ ਵਿਖਾ ਦਾਂਗੇ।
ਆ
ਵੱਧ ਤੋਂ ਮੈਂ ਢਾਈਆਂ ਕੁ ਮਹੀਨੇ ਮੈਂ ਸੂਈ ਆਪਣੇ ਚੈਨਲ ਤੇ ਹੋਈ ਆ।
ਆਪਾਂ ਸੱਜਰ ਹੀ ਵੇਚੀ ਸੀ ਨਾ ਗੱਬਣ ਗੱਬਣ।
ਗੱਭਣ ਗੱਭਣ ਉਸੇ ਉਸੇ ਜਾ ਕੇ ਸੂਈ।
ਠੀਕ ਆ।
ਹਾਂ,
ਲਓ ਵੀ ਗੱਬਣ ਸਤਨਾਮ ਵੀਰ ਦੇ ਕਿੱਲੇ ਤੋਂ ਪਹਿਲਾਂ ਵੀ ਆਪਾਂ ਪਾਈ ਹੈ ਵੀਡੀਓ, ਤੇ ਕੋਈ ਭਰਾ ਬੈਕ ਸਾਈਡ ਕੱਢ ਕੇ ਵੇਖਣਾ ਚਾਹੁੰਦਾ ਵੇਖ ਸਕਦੇ ਹੋ।
ਵਿਖਾ ਦਾਂਗੇ ਨਹੀਂ ਕੋਈ ਆਖੋ ਦਿਓ।
ਢਾਈ ਕੁ ਮਹੀਨੇ ਸਮਾਂ ਹੋ ਗਿਆ ਸੂਈ ਨੂੰ, ਸੱਤ ਕਿਲੋ ਦੁੱਧ ਪਹਾੜੇ ਤੇ ਮਿਲਦੀ ਆ।
ਇੰਨਾ ਕੁ ਹੋ ਗਿਆ, ਵੱਧ ਤੋਂ ਵੱਧ ਢਾਈ ਹੋ ਗਏ ਨੇ।
ਕੀ ਮੁੱਲ?
ਭਾਰੇ ਦੇ ਭਾਰੇ ਦੇ ਵੇਖ ਲਓ, ਮੁੱਲ ਤੇ ਪੰਜਾਹ ਪਚਵੰਜਾ ਨਾ ਕਰੀਏ, ਚੀਜ਼ ਵੱਖਰੀ ਆ।
ਹਾਂ
ਉਧਰ ਜਸ਼ਨ ਧਾਰਾ ਮਾਰ ਮਾਰ ਕੇ ਬੈਠ ਦੀਆਂ ਵੇਖੀ ਜਾਂਦਾ, ਬੜਾ ਨੀ ਉਹਨੂੰ ਕੀ ਲਾ ਹੁੰਦਾ ਕਿਆ ਜਸ਼ਨ ਇਹ
ਹਾਂ ਹਾਂ, ਕਰ ਲੈਂਦੇ ਤਸੱਲੀ ਉਹਨੂੰ ਤੇ ਦੇ ਦਈਏ ਵੀਰ ਸਤਨਾਮ।
ਦੱਸੋ।
ਬਾਕੀ ਜੱਗੋਂ ਨਿਆਰੀ ਚੀਜ਼ ਆ, ਬਾਕੀ ਦੇ ਜਾਇਜ਼ ਹੀ ਦਈਏ।
ਪੰਤਾਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ
ਹੈ ਨਹੀਂ ਮਾਰ ਕੇ ਛਾਲ ਅੰਦਰ ਆ ਜਾਈਏ ਵੀਰ ਸਤਨਾਮ ਥੋੜਾ ਜਿਹਾ।
ਚਲ ਬਤਾਲੀ ਦੇ ਦਾਂਗੇ ਬਾਈ, ਬਤਾਲੀ ਦੀ ਚਾਲੀ ਪੂਰੇ ਦੇ ਦਾਂਗੇ।
ਹੈ ਹੋਰ ਵੀ ਕਸਰ ਕੱਢ ਦਿਓ, ਚਾਰ ਚਾਰ ਕਿਉਂ ਮਾਨਤਨ ਖੁਸ਼ੀ ਨਾਲ ਕਰਦੇ ਹੋ ਪੂਰੇ ਦੀ।
ਨਹੀਂ ਚਾਲੀ ਪੂਰੇ ਦੀ ਬਾਈ, ਪੂਰੇ ਚਾਲੀ ਦੀ, ਦੋ ਸੌ ਹਜ਼ਾਰ ਦੇ।
ਕਰਾਓ ਵੀ ਕਰਾਉਣਾ ਹਜ਼ਾਰ ਰੁਪਏ, ਕੋਈ ਫਰਕ ਨਹੀਂ ਪੈਂਦਾ।
ਅੰਨੇ ਆਹੋ ਕਰ ਦੋਗੇ ਜਾਂ ਦੋ ਅਠੱਤੀ ਦੀ।
ਚਲੋ ਹਜ਼ਾਰ ਛੱਡ ਤੇ ਅਠੱਤੀ ਦੀ ਹੋ ਗਈ।
ਲਓ ਵੀ ਅਠੱਤੀ ਦੀ ਜਾਣ ਤੋਂ।
ਇਹ ਵੇਲੇ ਉਹ ਪੈਂਤੀ ਪੁੰਤੀ ਹਜ਼ਾਰ ਦੀ ਉਤਰਾ ਹੋਣੀ ਵੀਰੇ, ਹਜੇ ਨਗਰ ਪਲੀ ਪਈ ਏ।
ਹਾਂ ਆ ਨਹੀਂ ਨਹੀਂ ਕੋਈ ਦੁੱਧ ਪੀਵੇ, ਚਲੋ ਦੁੱਧ ਕਰਮ ਵਾਲੀ ਦਾ ਘੱਟ।
ਉਹ ਵਧੀਆ ਝੋਟੀ ਮੈਂ ਹੈਗਾ, ਫੇਰ ਇਹਨੇ ਦੋ ਚਾਰ ਟਾਇਰ ਸਾਲ ਨਾਲ ਇਹਨੂੰ ਵਧੀਆ ਵਾ।
ਹਾਂ ਬਸ ਬਸ, ਤੇ ਨਾਲੇ ਜਿੱਥੇ ਜਾਊ ਕਰਮ ਵਾਲੀ ਲਾ ਦੂ ਮੇਲਾ ਵੀ ਚੀਜ਼ ਆਈ ਲੱਖਣ ਦੀ ਸਾਡੇ ਘਰ।
ਆਹ ਵਾਕਿਆ ਲੱਗ ਲੱਗ ਦੋ ਚਾਰ ਘਰ ਵੇਖਣ ਵੀ ਆਉਣਗੇ।
ਆਹੋ
ਵੀ ਮੱਝ ਲਿਆਂਦੀ ਆ। ਚਲੋ ਭਾਈ ਟਾਈਮ ਪਾਸ ਕਰਨ ਲਈ ਵਧੀਆ ਵੇ।
ਲੈ ਵੀ ਵੀਰ, ਨਹੀਂ ਨਹੀਂ ਬਹੁਤ ਵਧੀਆ ਵੀਰ, ਕਰਮਾਂ ਵਾਲੇ ਪਸ਼ੂ ਜਦੋਂ ਦੁੱਧ ਪਿਆਉਂਦੇ ਨੇ, ਜਿੱਦਾਂ ਵੀ ਹਿਲਾ ਹਾਲਤ ਵਿੱਚ ਗਿਆ ਬਹੁਤ
ਆਹ ਨਹੀਂ ਰਾਸੇ ਰਾਸੇ। ਹਾਂਜੀ,
ਉਹ ਕਈ ਭਰਾ ਨਹੀਂ ਵਿਚਾਰਾ ਲੱਖ ਲਾਉਣ ਵਾਲਾ, ਇਹ ਅਠੱਤੀ ਵੀ ਲੈ ਗਿਆ, ਸਾਰੀਆਂ ਗੇਮਾਂ ਦਾ ਸਿਆਲ ਦੁੱਧ ਪੀਊਗਾ, ਨਜ਼ਾਰੇ ਲਊਗਾ।
ਵਧੀਆ। ਹਾਂ, ਨਜ਼ਾਰੇ ਲਊਗਾ, ਨਾਲੇ ਵਹਿੜ ਆਉਣੀ ਇੰਨੇ ਦੀ, ਨਾਲੇ ਮੱਝ ਲੈ ਜਾਣੀ।
ਮੱਝ ਤੇ ਗਾੜੀ ਫੇਰ ਜਦੋਂ ਮਰਜੀ ਵੇਚੋ, ਬੜੀ ਮਿੱਠੀ ਆ।
ਮੱਝ ਲੈ ਜਾਣੀ। ਇਹ ਮਿੱਠੀ ਬੜੀ ਭਾਜੀ, ਇਹ ਨਹੀਂ ਵੀ ਟੀਕਾ ਲਵਾਊਗੀ, ਪਹਾੜੇ ਤੇ ਹੀ
ਬਿਲਕੁਲ।
ਹਾਂ,
ਮਿਲਦੀ ਕਰਮਾ।
ਲੈ ਵੀ ਵੀਰ ਸਤਨਾਮ, ਇੱਕ ਨੰਬਰ ਇੱਕ ਆਪਾਂ ਜਿਹੜੀ ਮੱਝ ਵਿਖਾਤੀ
ਨਮ ਆਏ ਵੀ ਅੱਜ ਸ਼ੇਰ ਹੋ ਗਈ ਜੀ।
ਇਹ ਸੇਲ ਕਰਤੀ ਆ।
ਹਾਂਜੀ ਹਾਂਜੀ।
ਲੈ ਵੀ ਇੱਧਰ ਇੱਕ ਮੱਝ ਵਿਖਾ ਦਿੰਦੇ ਆ, ਉਸ ਤੋਂ ਬਾਅਦ ਆਪਾਂ ਨੰਬਰ ਜਿਹੜੇ ਆ ਪੁੱਛ ਲਾਂਗੇ ਸਤਨਾਮ ਤੋਂ, ਬਾਕੀ ਸਕਰੀਨ ਦੇ ਉੱਪਰ ਚੱਲਣ ਡਏ ਆ।
ਆ ਕਿੰਨੇ ਇਹ
ਤੇ ਇਹ ਮੱਝ ਸੇਲ ਕਰ ਦਿੱਤੀ ਆ, ਠੀਕ ਆ।
ਉਹ ਨਹੀਂ ਮੁੱਲ ਪੈ ਗਿਆ ਵੀਡੀਓ ਨਹੀਂ ਆ ਖਾਣਾ ਕੋਈ
ਤੇ ਇਹਦੀ ਆਪਾਂ ਹੋਰ ਦੇ ਵਿੱਚੋਂ ਡਿਟੇਲ ਡਿਸਕਸ ਨਹੀਂ ਕਰਦੇ ਵੀ ਕਿੰਨੇ ਦੀ ਗਈ ਆ, ਕੀ ਰੇਟ ਆ, ਕਿਉਂਕਿ ਅੱਗੇ ਕਿਸੇ ਭੈਣ ਭਰਾ ਘਰੇ ਰੱਖਣ ਵਾਲੇ ਨੇ ਖਰੀਦੀ ਆ।
ਪਚਵੰਜਾ। ਹਾਂ, ਉਹ ਸੋਨਾ ਨਾ ਲਿਆ ਉਹ ਜਲਦੀ ਕਰ।
ਇੱਕ ਵੀਰ ਸਤਨਾਮ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂ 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 ਠੀਕ ਆ।
ਹਾਂਜੀ, ਇੱਕ ਨਿੱਕੀ ਮਾਰੀ ਬੇਨਤੀ ਮੇਰਾ ਆ ਭਾਊ ਆਪਣੇ ਕੋਲ ਆਉਂਦਾ, ਇਹ ਘਰੋਂ ਘਰ ਮੇਰੇ ਹਿਸਾਬ ਨਾਲ ਲੋਕ ਆਖਦੇ ਕੋਈ ਇਹ ਸਾਡੇ ਨਾਲ ਝੂਠ ਮਾਰ ਕੇ ਮਾਰਦੇ, ਇਹਨੂੰ ਪੁੱਛੋ ਵੀਹ ਡੰਗਰ ਭਾਊ ਦਵਾ ਕੇ ਲੈ ਗਿਆ।
ਤੇ ਇਹ ਸਰਦਾਰ ਸਾਹਿਬ ਕਿੱਥੋਂ ਆਏ ਜੇ?
ਇਹ ਤੇ ਸੁਲਤਾਨਪੁਰ ਲੋਧੀ ਦਵਾਈ।
ਸੁਲਤਾਨਪੁਰ ਲੋਧੀਓਂ ਆਏ ਜੇ। ਵੀਰ ਸਤਨਾਮ ਥੋੜਾ ਲਾਗੇ ਹੋ ਜਾਓ ਭਾਊ ਦੇ।
ਹਾਂਜੀ ਹਾਂਜੀ।
ਸੁਲਤਾਨਪੁਰ ਲੋਧੀ ਤੋਂ ਆਏ ਜੇ ਤੇ ਭਾਊ ਜੀ ਪਹਿਲਾਂ ਵੀ ਆਪਣੇ ਵੀਰ ਬਾਹਰ ਬੈਠੇ ਤੁਹਾਡੇ ਨਾਲ ਹੀ ਆਏ ਗੱਡੀ ਤੇ, ਮਾਲ ਕਾਫੀ ਲੈ ਕੇ ਗਏ ਉਹ ਪਹਿਲਾਂ।
ਹਾਂ, ਅੱਜ ਤੱਕ ਕਦੀ ਧਾਰ ਨਹੀਂ ਮਾਰੀ ਇਹਨਾਂ ਨੇ।
ਹਾਂ ਠੀਕ ਆ, ਚੰਗਾ ਨਿਕਲਿਆ।
ਹਾਂ ਬਿਲਕੁਲ।
ਹੁਣ ਆਪਾਂ ਇਹ ਵੀ ਸਤਨਾਮ ਦੇ ਘਰ ਆਏ ਤੇ ਵੀ ਦੱਸੀਏ ਖੁੱਲ ਕੇ ਵੀ ਚੰਗਾ, ਕਿਉਂਕਿ ਜਿਹੜੀ ਚੰਗੀ ਹੈ ਚੰਗੇ ਨੂੰ ਚੰਗਾ ਵੀ ਕਹਿਣਾ ਚਾਹੀਦਾ।
ਹਾਂ, ਨਹੀਂ ਨਹੀਂ, ਹਾਂ ਕੋਈ ਬਸ ਬਸ ਬਸ
ਭਾਈ ਜੇ ਚੰਗੀਆਂ ਫੇ ਭਾਊ ਲੈ ਕੇ
ਹਾਂ
ਫੇਰ ਹਾਂ
ਆਉਂਦਾ ਏ, ਜੇ ਅਸੀਂ ਇੱਕ ਦੋ ਨਹੀਂ ਠੱਗੀ ਮਾਰ ਲਾਂਗੇ ਫਿਰ ਇਹ ਆਊਗਾ।
ਹਾਂ,
ਮੰਨ ਲਾ ਵੀਹ ਪੰਜੀ ਡੰਗਰ ਦਵਾ ਕੇ ਲੈ ਗਿਆ।
ਬਸ ਬਸ ਇਸੇ ਤਰ੍ਹਾਂ ਹੀ ਹੈ ਕਿ
ਹਾਂਜੀ
ਬੜਾ ਮਾਲ ਹੈ।
ਇਸੇ ਤਰ੍ਹਾਂ ਹੀ।
ਭਾਈ, ਝੂਠ ਨਹੀਂ ਮਾਰਨਾ, ਚਲੋ ਇੱਕ ਆਪਣਾ ਭਾਅ ਬਿਲਕੁਲ ਵੇਲੋ ਜਾਇਜ਼ ਆ।
ਬਿਲਕੁਲ ਬਿਲਕੁਲ। ਲਓ ਵੀ ਓਕੇ, ਧੰਨਵਾਦ ਜੀ ਸਾਰੇ ਵੀਰਾਂ ਦਾ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ।